ਜ਼ਿਆਦਾਤਰ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਚਮਕੀਲੇ ਦਾ, ਹਨਾ?
ਹਾਂਜੀ।
ਦੂਜੀ ਕਿਸੇ ਕਮਿਊਨਿਟੀ ਦਾ ਅਜੇ ਤੱਕ ਬਿਆਨ ਨਹੀਂ ਆਇਆ, ਨਾ ਕਿਸੇ ਹਿੰਦੂ ਦਾ, ਨਾ ਕਿਸੇ ਮੁਸਲਮ ਦਾ, ਹਨਾ, ਕਿਸੇ ਦਾ ਨਹੀਂ ਆਇਆ।
ਹੂੰ ਹੂੰ
ਤੇ ਸਿੱਖ ਇਕੱਲੇ ਵਿਰੋਧ ਕਰ ਰਹੇ ਆ, ਜਦੋਂ ਉਹ ਸਾਡਾ ਹਿੱਸਾ ਹੀ ਨਹੀਂ ਸੱਭਿਆਚਾਰ ਦਾ, ਹਨਾ?
ਹੂੰ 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 ਹੂੰ
ਗੰਦੇ ਗਾਣੇ ਸਾਡੇ ਸੱਭਿਆਚਾਰ ਦਾ ਹਿੱਸਾ ਹੀ ਨਹੀਂ, ਫਿਰ ਸਾਡਾ ਵਿਰੋਧ ਕਰਨਾ ਕੀ ਜਾਇਜ਼ ਹੈਗਾ ਸੀ?
ਹੂੰ ਹੂੰ ਜਦੋਂ ਕੋਈ ਕਲਾਕਾਰ ਦਸਤਾਰ ਬੰਨ੍ਹ ਕੇ ਚਾਰ ਗਾਣੇ ਗਾਉਂਦਾ, ਅਸੀਂ ਉਹ ਤੇ ਮਾਣ ਕਰ ਲੈਂਦੇ। ਮੈਂ ਰਾਤ ਵੀ ਲਿਖਿਆ ਸੀ, ਜਦੋਂ ਅਗਲਾ ਫਿਰ ਪੱਗ ਲਾਹ ਕੇ ਕਿਸੇ ਲੱਚਰ ਦਾ ਰੋਲ ਕਰਦਾ, ਫਿਰ ਅਸੀਂ ਖੱਟਾ ਖੱਟਾ ਜਿਹਾ ਉਹਦੇ ਵੱਲ ਝਾਕਦੇ ਵੀ ਇਹ ਕੀ ਬਣਿਆ ਸਾਡੇ ਨਾਲ।
ਮਾਣ ਕਰ ਲੈਂਦੇ। ਹੂੰ ਹੂੰ ਇਹ ਕੀ ਬਣਿਆ ਸਾਡੇ?
ਸੋ ਭਾਈ ਯਾਦ ਰੱਖੋ, ਸਿੱਖੀ ਗੁਰੂ ਸਾਹਿਬਾਨਾਂ ਦਾ ਕਰਕੇ, ਸੂਰਬੀਰ ਬਹਾਦਰ ਯੋਧਿਆਂ ਦਾ ਕਰਕੇ ਪ੍ਰਫੁੱਲਤ ਹੋਣੀ ਆ, ਕਲਾਕਾਰਾਂ ਕਰਕੇ ਸਿੱਖੀ ਪ੍ਰਫੁੱਲਤ ਨਹੀਂ ਹੋਣੀ।
ਹੂੰ ਜਿੰਨਾ ਦਿਨਾਂ ਦੇ ਵਿੱਚ ਚਮਕੀਲਾ ਗਾਉਂਦਾ ਸੀ ਨਾ ਭਾਜੀ, ਉਹਨਾਂ ਦਿਨਾਂ ਵਿੱਚ ਸਭ ਤੋਂ ਵਧੀਆ ਫੀਸ ਜਿਹੜੀ ਉਹ ਲੈ ਰਿਹਾ ਸੀ, ਹਨਾ?
ਹੂੰ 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 ਹੂੰ
ਤੇ ਉਹਨਾਂ ਦਿਨਾਂ ਦੇ ਵਿੱਚ ਤੇ ਮੇਰੇ ਖਿਆਲ ਵੀ ਪੈਸਾ ਜਿਹੜਾ ਕਮਾਉਣਾ ਲਿਆਉਣਾ ਬੜਾ ਔਖਾ ਸੀ ਲੋਕਾਂ ਵਾਸਤੇ, ਵੀ ਪੈਸਾ ਹੁੰਦਾ ਹੀ ਨਹੀਂ ਸੀ।
ਹੂੰ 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 ਹੂੰ
ਜਿੰਨਾ ਦਿਨਾਂ ਵਿੱਚ ਉਹਨੇ ਕਮਾਈ ਕੀਤੀ ਹੈ, ਤੁਸੀਂ ਇਹ ਸੋਚ ਸਕਦੇ ਹੋ ਵੀ ਉਹਨੂੰ ਕੋਈ ਗਰੀਬ ਗੁਰਬਾ ਤੇ ਸੱਦਦਾ ਹੀ ਨਹੀਂ ਹੋਊਗਾ।
ਨਹੀਂ ਸੱਦਦਾ ਇਹ।
ਉਹਨੂੰ ਕੋਈ ਜਾਂ MLA ਦੇ ਪੀਏ ਸੱਦਦੇ ਹੋਣਗੇ, MLA ਸੱਦਦਾ ਹੀ ਹੋਊਗਾ, ਜਾਂ ਨੰਬਰਦਾਰ ਸੱਦਦੇ ਕਾਰੋਬਾਰੀ ਲੋਕ ਸੱਦਦੇ ਹੋਣਗੇ ਨਾ।
ਹਾਂ ਹਾਂ, ਬਿਲਕੁਲ ਬਿਲਕੁਲ, ਚੰਗੇ ਕਾਰੋਬਾਰੀ ਲੋਕ।
ਤੇ ਫਿਰ ਉਹ ਲੋਕ ਦੋਸ਼ੀ ਨਹੀਂ ਜਿਹੜੇ ਚਮਕੀਲੇ ਨੂੰ ਖੁਦ ਬੁਲਾ ਕੇ ਆਪਣੀ ਧੀਆਂ ਭੈਣਾਂ ਸਾਹਮਣੇ ਸੁਣਦੇ
ਹਾਂ ਹਾਂ, ਮੈਂ ਉਹੀ ਤੇ ਬੇਨਤੀ ਕਰ ਰਿਹਾ।
ਜੀ।
ਇੱਕ ਬਹਾਨਾ ਇੰਟਰਨੈਟ ਤੇ ਬੜਾ ਲਾਇਆ ਜਾ ਰਿਹਾ ਵੀ ਜੀ ਜੇ ਇਕੱਲਾ ਚਮਕੀਲਾ ਹੀ ਨਹੀਂ ਸੀ ਗੰਦ ਬੋਲਦਾ, ਅੱਜ ਵੀ ਗੰਦ ਬੋਲਿਆ ਜਾ ਰਿਹਾ।
ਹੂੰ ਹੂੰ ਚਮਕੀਲੇ ਨੇ ਤੇ ਕੱਲਾ ਗਾਇਆ ਨਾ, ਆਪਾਂ ਕੰਨਾਂ ਨਾਲ ਸੁਣਿਆ, ਹੁਣ ਤਾਂ ਅਸੀਂ ਅੱਖੀਂ ਵੇਖਣ ਡਏ, ਫਿਲਮਾਇਆ ਜਾ ਰਿਹਾ।
ਹਾਂ, ਹੁਣ ਤੇ ਫਿਲਮਾਇਆ ਜਾ ਰਿਹਾ। ਹਾਂ ਬਿਲਕੁਲ। ਉਹਨਾਂ ਸਮਿਆਂ 'ਚ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਨਾਲ ਵਾਦ ਵਿਵਾਦ ਹੋਇਆ, ਹਨਾ।
ਹੂੰ
ਸਿੱਖ ਜਥੇਬੰਦੀ ਦੇ ਜਿਹੜੇ ਸਨ ਜਿਨ੍ਹਾਂ ਦੇ ਹੱਥੋਂ ਉਹ ਫਿਰ ਆਖਰੀ ਸਮਾਂ ਜਿਹੜਾ ਚਮਕੀਲੇ ਦਾ ਆਇਆ, ਫਿਰ ਜਾਂ ਬਾਹਰ ਕੈਨੇਡਾ ਦੇ ਟੈਲੀਵਿਜ਼ਨ ਤੇ ਇੰਟਰਵਿਊ ਦੇ ਵਿੱਚ ਉਹਨੇ ਕਿਹਾ ਵੀ ਮੈਂ ਤਾਂ ਸਿੱਖ ਜਥੇਬੰਦੀਆਂ ਨੂੰ ਪੈਸੇ ਦਿੱਤੇ ਆ, ਮੈਂ ਜਿੱਥੇ ਮਰਜ਼ੀ ਗਾ ਸਕਦਾ।
ਹੂੰ ਹੂੰ
ਤੁਸੀਂ ਸੋਚੋ ਇੱਕ ਬਾਪ ਦੇ ਪੱਲੇ ਕੀ ਰਹਿ ਜਾਂਦਾ ਵਾ, ਉਹ ਸਾਰੀ ਉਮਰ ਇਹਨੂੰ ਸੱਭਿਆਚਾਰ ਮੰਨੂਗਾ ਜਿਹਦਾ ਛੋਟਾ ਜਿਹਾ ਬੱਚਾ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਕਹਿੰਦਾ ਮੈਂ ਕੋਰਟ ਮੈਰਿਜ ਕਰਾ ਲਈ ਹੈ, ਮੈਨੂੰ ਸਿਕਿਉਰਿਟੀ ਚਾਹੀਦੀ, ਮੈਨੂੰ ਮੇਰੇ ਮਾਂ-ਬਾਪ ਤੋਂ ਖਤਰਾ।
ਹੂੰ ਹੂੰ ਬਿਲਕੁਲ। ਹੂੰ
ਵੇਖੋ ਆਪਣੀ ਕਿਸੇ ਨਾਲ ਨਿੱਜੀ, ਕਿਸੇ ਕੋਈ ਚਮਕੀਲਾ ਆ ਜਾਂ ਕੋਈ ਵੀ ਆ, ਹਨਾ, ਇੱਥੇ ਇਸ ਤੁਹਾਡੀ ਵੀਡੀਓ ਨੂੰ ਸੁਣ ਕੇ ਕਹਿਣਗੇ ਵੀ 36 ਸਾਲ ਪਹਿਲਾਂ ਇੱਕ ਬੰਦਾ ਮਰਿਆ, ਉਹਨੂੰ ਫੋਲੀ ਜਾਂਦੇ ਇਦਾਂ।
ਜੀ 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 ਜੀ
ਵੇਖੋ ਕੋਈ ਵੀ ਆ ਭਾਵੇਂ, ਹਨਾ, ਕੋਈ ਚਮਕੀਲਾ ਜਾਂ ਕੋਈ ਅੱਜ ਦੇ ਕਲਾਕਾਰ ਆ, ਕੁਝ ਵੀ ਆ ਭਾਵੇਂ ਬੇਸ਼ੱਕ, ਤੁਸੀਂ ਵੇਖੋ ਇੱਕ ਗਾਉਣ ਵਾਲੇ ਦੀ, ਲਿਖਣ ਵਾਲੇ ਦੀ, ਮੇਰੇ ਵਰਗੇ ਪ੍ਰਚਾਰਕ ਦੀ, ਤੁਹਾਡੇ ਵਰਗੇ ਪੱਤਰਕਾਰ ਦੀ ਸਮਾਜ ਪ੍ਰਤੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ।
ਹਾਂ। ਹੂੰ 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 ਬਿਲਕੁਲ।
ਜਦੋਂ ਇਦਾਂ ਹਜੂਮ ਦੇ ਰੂਪ ਵਿੱਚ ਉਹਨਾਂ ਨੂੰ ਲੋਕ ਵੇਖਦੇ ਆ ਜਾਂ ਸਾਨੂੰ ਸੰਗਤ ਰੂਪ ਵਿੱਚ ਲੋਕ ਗੁਰੂ ਘਰ 'ਚ ਬੈਠ ਕੇ ਸੁਣਦੇ ਆ, ਤਾਂ ਸਾਡੀ ਸਮਾਜ ਪ੍ਰਤੀ ਬੜੀ ਜ਼ਿੰਮੇਵਾਰੀ ਵੱਧ ਜਾਂਦੀ ਆ।
ਹੂੰ ਹੂੰ ਜੀ। ਅੱਜ ਕੱਲ੍ਹ ਜਿਹੜਾ ਮੋਬਾਈਲ ਦਾ ਕੈਮਰਾ ਨਾ ਜੀ, ਉਹ ਸਾਡੇ ਗਲੀਆਂ ਦੇ ਵਿੱਚੋਂ ਬੈੱਡਰੂਮ ਤੱਕ ਪਹੁੰਚ ਗਿਆ।
ਹੂੰ ਬੈੱਡਰੂਮ ਤੱਕ ਪਹੁੰਚ ਗਏ।
ਆ ਮੇਰਾ ਬਾਬੂ ਬੈਠਾ ਜੀ ਬੈੱਡਾਂ ਤੇ, ਸੁੱਤਾ ਉੱਠਿਆ ਜੀ, ਅੱਜ ਮੇਰੇ ਬਾਬੂ ਨੇ ਨਹਾਉਣਾ ਜੀ।
ਹਾਂ ਹੂੰ ਬਿਲਕੁਲ ਬਿਲਕੁਲ। ਹਾਂ ਹਾਂ ਹੂੰ
ਇਹ ਇੱਥੋਂ ਤੱਕ ਬਾਥਰੂਮ ਤੱਕ ਕੈਮਰਾ ਪਹੁੰਚ ਗਿਆ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਹੂੰ ਹੂੰ ਕੋਈ ਸਮਾਂ ਸੀ, ਕੋਈ ਸਿਨੇਮੇ 'ਚ ਵੇਖਣ ਜਾਂਦਾ ਸੀ। ਫਿਰ ਸਮਾਂ ਆਇਆ ਟੈਲੀਵਿਜ਼ਨ ਦਾ। ਤੇ ਅੱਜ ਮੈਂ ਮੀਡੀਆ ਰਾਹੀਂ ਸਾਰੇ ਮਾਤਾ ਪਿਤਾ ਨੂੰ ਕਹਿਣਾ ਚਾਹੁੰਦਾ ਵੀ ਅੱਜ ਤੁਹਾਡੇ ਬੱਚੇ ਹੱਥ ਵਿੱਚ ਅੱਗ ਲੈ ਕੇ ਬੈਠੇ ਆ। ਸੋਸ਼ਲ ਮੀਡੀਆ ਇੱਕ ਅੱਗ ਆ। ਬੱਚੇ ਫੋਨ ਵੇਖਦੇ ਜ਼ਰੂਰ ਆ, ਘੱਟੋ ਘੱਟ ਇੰਨਾ ਤੇ ਚੈੱਕ ਕਰੋ, ਹਿਸਟਰੀ ਤੇ ਵੇਖੋ ਤੁਹਾਡੇ ਬੱਚੇ ਨੇ ਵੇਖਿਆ ਕੀ ਆ।
ਵੇਖਿਆ ਕੀ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ ਤੇ ਮੈਂ ਹਾਂ ਗੁਰਦਿਆਲ ਸਿੰਘ। ਤੇ ਆ ਥੋੜੇ ਦਿਨਾਂ ਤੋਂ ਨਾ ਜਦੋਂ ਦਾ ਵਿਵਾਦ ਜਿਹਾ ਛਿੜਿਆ, ਇੱਕ ਚਮਕੀਲੇ ਦੀ ਫਿਲਮ ਆਈ ਹੈ ਤੇ ਚਮਕੀਲੇ ਦੀ ਫਿਲਮ ਆਉਣ ਤੋਂ ਬਾਅਦ ਵੱਖ-ਵੱਖ ਲੋਕਾਂ ਦੀਆਂ ਟਿੱਪਣੀਆਂ ਆ ਰਹੀਆਂ ਪੰਜਾਬੀ ਸੱਭਿਆਚਾਰ ਨੂੰ ਲੈ ਕੇ। ਬਹੁਤ ਸਾਰੇ ਲੋਕ ਜਿਹੜੇ ਚਮਕੀਲੇ ਦੇ ਹੱਕ ਵਿੱਚ ਨਿਤਰੇ, ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਚਮਕੀਲੇ ਦੇ ਵਿਰੋਧ ਵਿੱਚ ਨਿਤਰੇ ਕਿ ਇਹ ਸਾਡੇ ਪੰਜਾਬੀ ਸੱਭਿਆਚਾਰ ਦਾ ਹਿੱਸਾ ਨਹੀਂ ਹੈ। ਅਸਲ ਦੇ ਵਿੱਚ ਪੰਜਾਬੀ ਸੱਭਿਆਚਾਰ ਹੈ ਕੀ ਹੈ ਤੇ ਸਾਡਾ ਪੰਜਾਬੀ ਸੱਭਿਆਚਾਰ ਹੋਣਾ ਕੀ ਚਾਹੀਦਾ, ਇਹ ਸਾਰੀ ਗੱਲਬਾਤ ਆਪਾਂ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਨੇ ਸਿੱਖ ਪ੍ਰਚਾਰਕ ਵੀਰ ਅਮਰਜੀਤ ਸਿੰਘ ਜੀ ਖਾਲਸਾ ਸੁਰ ਸਿੰਘ। ਆਓ ਪਾਉਂਦੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
Surkhab Tv ਦੇਖ ਰਹੇ ਸਾਰੇ ਦਰਸ਼ਕ ਅਤੇ ਵੀਰ ਗੁਰਦਿਆਲ ਸਿੰਘ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਾਂ ਸੱਭਿਆਚਾਰ ਤੋਂ ਸ਼ੁਰੂ ਕਰਦੇ ਹਾਂ ਨਾ?
ਹਾਂਜੀ।
ਸਿੱਖ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ, ਇਹਦੇ ਵਿੱਚ ਪਹਿਲਾਂ ਆਪਾਂ ਫਰਕ ਸਮਝਣ ਦੀ ਕੋਸ਼ਿਸ਼ ਕਰੀਏ ਵੀ ਇਹ ਦੋਵਾਂ ਦਾ ਸੱਭਿਆਚਾਰ ਇੱਕੋ ਹੈ ਕਿ ਜਾਂ ਵੱਖਰਾ ਵੱਖਰਾ ਹੈ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਸਲ ਵਿੱਚ ਜੇ ਇਹਨੂੰ ਆਪਾਂ ਕੱਲਾ ਵੀ ਡਿਫਾਈਨ ਕਰਦੇ ਹਾਂ ਵੀ ਇੱਥੇ ਤਾਂ ਆਪਾਂ ਕਹਿ ਲਾਂਗੇ ਵੀ ਸਿੱਖ ਸੱਭਿਆਚਾਰ ਜਾਂ ਪੰਜਾਬੀ ਸੱਭਿਆਚਾਰ। ਸੱਭਿਅਤਾ ਦਾ ਅਰਥ ਹੁੰਦਾ ਵੀ ਉੱਥੋਂ ਦੇ ਖਿੱਤੇ ਦੇ, ਕਿਸੇ ਖਿੱਤੇ ਦੇ ਰਹਿਣ ਵਾਲੇ ਲੋਕਾਂ ਦਾ ਖਾਣ ਪੀਣ, ਪਹਿਰਾਵਾ, ਬੋਲੀ ਤੇ ਸਿਧਾਂਤ ਤੇ ਉਹਨਾਂ ਦੇ ਵਿੱਚ ਕੀ ਪ੍ਰਚਲਿਤ ਆ।
ਬਿਲਕੁਲ, ਸਿਧਾਂਤ ਜੀ।
ਹਾਂ ਤੇ ਜਿੱਥੋਂ ਤੱਕ ਸਿੱਖ ਸੱਭਿਆਚਾਰ ਤੇ ਪੰਜਾਬੀ ਸੱਭਿਆਚਾਰ ਆ, ਤੇ ਤੁਸੀਂ ਹੈਰਾਨ ਰਹਿਣਾ ਵੀ ਜਿਹੜਾ ਅੱਜ ਪੰਜਾਬੀ ਸੱਭਿਆਚਾਰ ਦਾ ਨਾਂ ਦਿੱਤਾ ਜਾ ਰਿਹਾ, ਉਹਦੇ ਵਿੱਚ ਗੰਦੇ ਤੋਂ ਗੰਦੇ ਗੀਤ ਵੀ ਲੱਚਰ ਜਿਹੜੇ ਇੱਕ ਬਾਪ ਆਪਣੀ ਧੀ ਦੇ ਨੇੜੇ ਬਹਿ ਕੇ ਨਹੀਂ ਸੁਣ ਸਕਦਾ, ਇੱਕ ਭਰਾ ਆਪਣੀ ਭੈਣ ਲਾਗੇ ਨਹੀਂ ਸੁਣ ਸਕਦਾ, ਹੈਨਾ, ਉਹਨਾਂ ਨੂੰ ਵੀ ਸੱਭਿਆਚਾਰ ਮੰਨਿਆ ਜਾਂਦਾ।
ਜੀ। ਬਿਲਕੁਲ, ਬਿਲਕੁਲ।
ਹਨਾ, ਗਾਉਣ ਨੂੰ, ਗੀਤ ਸੰਗੀਤ ਨੂੰ, ਇਹਨਾਂ ਚੀਜ਼ਾਂ ਨੂੰ ਸੱਭਿਆਚਾਰ ਦਾ ਨਾਂ ਦਿੱਤਾ ਜਾਂਦਾ। ਦੂਜੇ ਪਾਸੇ ਜਿਹੜਾ ਸਾਡਾ ਸਿੱਖ ਸੱਭਿਆਚਾਰ ਆ, ਉਹ ਆ ਗੁਰੂ ਨਾਨਕ ਸਾਹਿਬ ਦਾ ਸਿਧਾਂਤ, ਗੁਰੂ ਸਾਹਿਬ ਦੀ ਦਿੱਤੀ ਹੋਈ ਸਿੱਖਿਆ, ਉਹ ਆ ਧੰਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਤੱਤੀ ਤਵੀ, ਉਹ ਆ ਛੇਵੇਂ ਪਾਤਸ਼ਾਹ ਦਾ ਜ਼ੁਲਮ ਦੇ ਵਿਰੁੱਧ ਡਟਣਾ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਨਾ, ਉਹ ਆ ਨੌਵੇਂ ਪਾਤਸ਼ਾਹ ਦੀ ਸ਼ਹਾਦਤ, ਉਹ ਆ ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਨੁੱਖਤਾ ਦੇ ਲਈ ਉਹ ਏਡੀ ਵੱਡੀ ਘਾਲਣਾ, ਤੇ ਉਹਨਾਂ ਤੋਂ ਬਾਅਦ ਵੀ ਸਿੱਖਾਂ ਸ਼ਹੀਦਾਂ ਦੀਆਂ ਜੋ ਮਹਾਨ ਜੀਵਨ ਆ, ਉਹਦੇ ਵਿੱਚੋਂ ਜਿਹੜਾ ਜੀਵਨ ਉਪਜਦਾ ਵਾ, ਉਹਦੇ ਵਿੱਚੋਂ ਜਿਹੜੀ ਸਪਿਰਿਟ ਨਿਕਲਦੀ ਆ, ਉਹ 10 ਗੁਰੂ ਸਾਹਿਬਾਨਾਂ ਦੇ ਰਹਿਣ ਸਹਿਣ ਔਰ ਜੀਵਨ ਜਾਚ ਦਾ ਜਿਹੜਾ ਤਰੀਕਾ ਸਾਨੂੰ ਦਿੱਤਾ ਵਾ, ਜਿਹੜਾ ਉਹਦੇ ਵਿੱਚੋਂ ਜੀਵਨ ਜਾਚ ਉਪਜਦੀ ਆ, ਉਹਨੂੰ ਆਪਾਂ ਸਿੱਖ ਸੱਭਿਆਚਾਰ ਕਹਿ ਸਕਦੇ ਹਾਂ।
ਫਿਲਾਸਫੀ ਗੁਰੂ ਸਾਹਿਬ ਦੀ, ਜੀ। ਜੀ। ਇਹ ਆਪਾਂ ਜੇ ਕਹਿ ਲਈਏ ਵੀ ਪੰਜਾਬੀਅਤ ਦੀ ਸੱਭਿਆਚਾਰ ਵੱਖਰਾ ਤੇ ਸਿੱਖ ਦਾ ਸੱਭਿਆਚਾਰ ਵੱਖਰਾ।
ਨਹੀਂ, ਮੈਂ ਤਾਂ ਇਹ ਗੱਲ ਸਮਝਦਾ ਵੀ ਸਿੱਖ ਸੱਭਿਆਚਾਰ ਤਾਂ ਚਲੋ ਹੈ ਹੀ ਆ, ਸਿੱਖ ਸਿਧਾਂਤ ਹੈ ਹੀ ਆ, ਪਰ ਪੰਜਾਬ 'ਚ ਹੋਰ ਲੋਕ ਵੀ ਵੱਸਦੇ ਆ।
ਬਿਲਕੁਲ।
ਤੇ ਤੁਸੀਂ ਸੋਚੋ ਵੀ ਕੀ ਉਹਨਾਂ ਦੇ ਵਿੱਚ ਇਦਾਂ ਦਾ ਗੀਤ ਸੰਗੀਤ ਚਾਹੀਦਾ ਵਾ?
ਹਾਂ।
ਜਿੱਦਾਂ ਦਾ ਅੱਜ ਪੰਜਾਬੀ ਸੱਭਿਆਚਾਰ ਦੇ ਨਾਂ ਤੇ ਪਰੋਸਿਆ ਜਾ ਰਿਹਾ।
ਵੀ ਚਲੋ ਤੁਸੀਂ ਮੰਨ ਲਓ ਬਹੁਤੀ ਵਾਰ ਕਿਹਾ ਜਾਂਦਾ ਵੀ ਸਿੱਖਾਂ ਵਿੱਚ ਕੱਟੜਤਾ ਬਹੁਤ ਆ ਜੀ, ਇਹ ਕਿਸੇ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ ਜਾਂ ਇਦਾਂ ਕੁਝ ਸਮਥਿੰਗ।
ਜੀ।
ਪਰ ਤੁਸੀਂ ਵੇਖੋ ਵੀ ਇਹ ਪੰਜਾਬੀ ਸੱਭਿਆਚਾਰ ਵੀ ਨਹੀਂ ਮੰਨਿਆ ਜਾ ਸਕਦਾ।
ਹਾਂ।
ਪੰਜਾਬੀ ਸੱਭਿਆਚਾਰ ਆ ਕਿਰਤ ਕਰਨੀ, ਪੰਜਾਬੀ ਸੱਭਿਆਚਾਰ ਆ ਚੰਗੇ ਜਿਹੜੇ ਗੀਤ ਆ ਜਿਹੜੇ ਸਮਾਜ ਨੂੰ ਚੰਗੇ ਪਾਸੇ ਜੋੜਦੇ ਆ।
ਹੂੰ। ਜੀ।
ਮੈਂ ਜੇ ਅੱਜ ਦੇ ਸਮੇਂ 'ਚ ਗੱਲ ਕਰਾਂ ਤੇ ਮੈਨੂੰ ਤਾਂ ਇੱਕੋ ਹੀ ਕਲਾਕਾਰ ਲੱਭਾ, ਪੰਮਾ ਡੂਮੇਵਾਲ, ਜਿਹਨੇ ਮੈਂ ਅੱਗੇ, ਹਾਂ ਸਰਦਾਰ ਮੁੰਡਾ, ਅਨੰਦਪੁਰ ਸਾਹਿਬ ਲਾਗੇ ਉਹਦਾ ਪਿੰਡ ਆ ਤੇ ਸਾਬਤ ਸੂਰਤ ਆ।
ਹੂੰ। ਉਹ ਸਰਦਾਰ ਮੁੰਡਾ। ਹੂੰ। ਹੂੰ।
ਤੇ ਉਹ ਕਹਿੰਦਾ ਵੀ ਮੈਂ ਕਲਗੀਆਂ ਵਾਲੇ ਨੂੰ ਪਿੱਠ ਨਹੀਂ ਦੇ ਸਕਦਾ, ਉਹਨੇ ਅਜੇ ਤੱਕ ਲੱਚਰ ਗੀਤ ਨਹੀਂ ਗਾਇਆ, ਉਹਨੇ ਸਿਰਫ ਪੰਜਾਬੀ ਸੱਭਿਆਚਾਰ ਹੀ ਗਾਇਆ ਵਾ ਤੇ ਧਰਮ ਤੇ ਗਾਇਆ।
ਕੁਰੀਤੀਆਂ ਗਾਈਆਂ। ਹੂੰ।
ਸਗੋਂ ਉਹਨੇ ਲੱਚਰ ਗੀਤਾਂ ਦੇ ਵਿਰੋਧ ਵਿੱਚ ਗੀਤ ਗਾਏ ਆ, ਉਹਨੂੰ ਤੇ ਪੰਜਾਬੀ ਸੱਭਿਆਚਾਰ ਕਹਿ ਸਕਦੇ ਆ।
ਹੂੰ। ਹੂੰ।
ਤੇ ਪਰ ਜਿਹੜਾ ਅੱਜ ਗੰਦ ਚੱਲ ਗਿਆ, ਜਿਹੜਾ ਟ੍ਰੈਂਡ ਚੱਲ ਗਿਆ, ਇਹ ਕੋਈ ਸੱਭਿਆਚਾਰ ਨਹੀਂ ਆ। ਇਹ ਸੱਭਿਆਚਾਰ ਦੇ ਨਾਂ ਤੇ ਜਿਹੜਾ ਵਾ ਉਹ ਗੰਦ ਪਾਇਆ ਜਾ ਰਿਹਾ।
ਅਸਲ ਦੇ ਵਿੱਚ ਕੀ ਹੁੰਦਾ ਵੀ ਜਦੋਂ ਕੋਈ ਰਾਈਟਰ ਕਵਿਤਾ ਲਿਖਦਾ ਜਾਂ ਕਹਾਣੀ ਲਿਖਦਾ ਹੈ ਨਾ, ਕੁਝ ਨਾ ਕੁਝ ਉਹਦੇ ਅੱਖਾਂ ਸਾਹਮਣੇ ਵਾਪਰਦਾ ਤੇ ਉਹ ਫੇਰ ਲਿਖਣ ਦੀ ਕੋਸ਼ਿਸ਼ ਕਰਦਾ ਹੈ ਨਾ।
ਹੂੰ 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 ਹੂੰ
ਤੁਸੀਂ ਵੇਖਿਆ ਹੋਊਗਾ ਵੀ ਜੇ ਅਸੀਂ ਕੋਈ ਸਿੱਖ ਇਤਿਹਾਸ ਤੇ ਕਵਿਤਾ ਲਿਖਦੇ ਹਾਂ ਜਾਂ ਕਹਾਣੀ ਲਿਖਦੇ ਹਾਂ ਜਾਂ ਪੜ੍ਹਦੇ ਹਾਂ, ਉਹਨੂੰ ਪੜ੍ਹ ਕੇ ਉਹਨੂੰ ਆਪਣੇ ਲਫ਼ਜ਼ਾਂ ਵਿੱਚ ਢਾਲਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ
ਇਹ ਵੀ ਤਾਂ ਹੋ ਸਕਦਾ ਨਾ ਵੀ ਸੱਭਿਆਚਾਰ, ਜਿਸ ਤਰ੍ਹਾਂ ਹੁਣ ਆਪਾਂ ਚਮਕੀਲੇ ਦੀ ਗੱਲ ਕਰ ਲਈਏ, ਚਮਕੀਲਾ ਜਿਹੜਾ ਉਹ ਸੱਭਿਅਕ ਗੀਤ ਨਹੀਂ ਸੀ ਗਾਉਂਦਾ, ਹੈ ਨਾ।
ਹੂੰ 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 ਬਿਲਕੁਲ ਬਿਲਕੁਲ।
ਉਹਨੇ ਅਕਸਰ ਸਮਾਜ ਦੇ ਵਿੱਚ ਕੁਝ ਹੁੰਦਾ ਇਦਾਂ ਦਾ ਵੇਖਿਆ ਹੀ ਆ ਤੇ ਫੇਰ ਹੀ ਉਹਨੇ ਲਿਖਣਾ ਸ਼ੁਰੂ ਕੀਤਾ ਨਾ। ਆਪਾਂ ਇਸ ਇਕੱਲੇ ਉਹਨੂੰ ਦੋਸ਼ੀ ਤਾਂ ਨਹੀਂ ਨਾ ਠਹਿਰਾ ਸਕਦੇ ਇਸ ਲੈਵਲ ਤੇ।
ਹਾਂ, ਬਹੁਤ ਵਧੀਆ ਸਵਾਲ ਤੁਸੀਂ ਕੀਤਾ, ਪਰ ਇਹਦਾ ਜਵਾਬ ਬੜਾ ਸੌਖਾ ਵਾ।
ਜੀ।
ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਕੋਈ ਬੰਦਾ ਆਪਣੇ ਬੱਚੇ ਨੂੰ ਉਹਦੀ ਸਿੱਖਿਆ ਸ਼ੁਰੂ ਕਰਦਾ, ਬਾਸ਼ਰਤ ਉਹ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇ ਸਕੇ ਜਾਂ ਨਾ, ਪਰ ਕੀ ਜਦੋਂ ਕੋਈ ਸਿਆਣਾ ਬੰਦਾ ਕਿਸੇ ਨੂੰ ਸੂਝ ਦੇਣ ਦੀ ਕੋਸ਼ਿਸ਼ ਕਰਦਾ ਵਾ, ਉਹ ਹਮੇਸ਼ਾ ਸਮਾਜ ਦੇ ਚੰਗੇ ਪੱਖ ਆਪਣੇ ਬੱਚੇ ਅੱਗੇ ਰੱਖਦਾ ਵਾ, ਨਾ ਕਿ ਸਮਾਜ ਦੇ ਮਾੜੇ ਪੱਖ।
ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ।
ਸੋ ਜਿਹੜੇ ਸਮਾਜ ਦੇ ਮਾੜੇ ਪੱਖ ਆ, ਵੇਖੋ ਮੈਂ ਸਾਰਿਆਂ ਨੂੰ, ਵੇਖੋ ਆਪਣੀ ਕਿਸੇ ਨਾਲ ਨਿੱਜੀ, ਕਿਸੇ ਕੋਈ ਚਮਕੀਲਾ ਆ ਜਾਂ ਕੋਈ ਵੀ ਆ ਹਨਾ, ਇੱਥੇ ਇਸ ਤੁਹਾਡੀ ਵੀਡੀਓ ਨੂੰ ਸੁਣ ਕੇ ਕਹਿਣਗੇ ਵੀ 36 ਸਾਲ ਪਹਿਲਾਂ ਇੱਕ ਬੰਦਾ ਮਰਿਆ, ਉਹਨੂੰ ਫੋਲੀ ਜਾਂਦੇ ਇਦਾਂ।
ਹੂੰ। ਹੂੰ। ਜੀ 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 ਜੀ।
ਵੇਖੋ ਕੋਈ ਵੀ ਆ ਭਾਵੇਂ ਹਨਾ, ਕੋਈ ਚਮਕੀਲਾ ਜਾਂ ਕੋਈ ਅੱਜ ਦੇ ਕਲਾਕਾਰ ਆ, ਕੁਝ ਵੀ ਆ ਭਾਵੇਂ ਬੇਸ਼ੱਕ, ਤੁਸੀਂ ਵੇਖੋ ਇੱਕ ਗਾਉਣ ਵਾਲੇ ਦੀ, ਲਿਖਣ ਵਾਲੇ ਦੀ, ਮੇਰੇ ਵਰਗੇ ਪ੍ਰਚਾਰਕ ਦੀ, ਤੁਹਾਡੇ ਵਰਗੇ ਪੱਤਰਕਾਰ ਦੀ ਸਮਾਜ ਪ੍ਰਤੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਆ।
ਹਾਂ। ਹੂੰ ਹੂੰ। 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 ਬਿਲਕੁਲ।
ਜਦੋਂ ਇਦਾਂ ਹਜੂਮ ਦੇ ਰੂਪ ਵਿੱਚ ਉਹਨਾਂ ਨੂੰ ਲੋਕ ਵੇਖਦੇ ਆ ਜਾਂ ਸਾਨੂੰ ਸੰਗਤ ਰੂਪ ਵਿੱਚ ਲੋਕ ਗੁਰੂ ਘਰ 'ਚ ਬੈਠ ਕੇ ਸੁਣਦੇ ਆ, ਤਾਂ ਸਾਡੀ ਸਮਾਜ ਪ੍ਰਤੀ ਬੜੀ ਜ਼ਿੰਮੇਵਾਰੀ ਵੱਧ ਜਾਂਦੀ ਆ।
ਹੂੰ। ਹੂੰ। ਜੀ।
ਉੱਥੇ ਅਸੀਂ ਚੰਗਾ ਪੱਖ ਸਮਾਜ ਦਾ ਪੇਸ਼ ਕਰਨਾ ਹੁੰਦਾ ਵਾ, ਇਹ ਨਹੀਂ ਆ ਵੀ ਅਸੀਂ ਜੋ ਵੇਖਿਆ ਉਹੀ ਲਿਖ ਦਿੰਨੇ ਆ।
ਹੂੰ ਹੂੰ ਹੂੰ। ਜੀ।
ਇਹ ਤਾਂ ਬੜੀਆਂ ਕੌੜੀਆਂ ਗੱਲਾਂ, ਜੇ ਤੁਹਾਡਾ ਬੱਚਾ ਭੜਕ ਜਾਏ ਫਰਜ਼ ਕੀਤਾ, ਜਾਂ ਤੁਹਾਡਾ ਬੱਚਾ ਗਲਤ ਰਸਤੇ 'ਚ ਪੈ ਜਾਏ, ਤੁਸੀਂ ਲਿਖ ਦੋਗੇ ਉਹ ਕੁਝ?
ਹੂੰ। ਬਿਲਕੁਲ। ਹੂੰ।
ਸੋ ਇਹ ਗੱਲ ਨਹੀਂ ਬਣਦੀ।
ਹੂੰ।
ਸੋ ਬਾਕੀ ਇਹਦੇ ਵਿੱਚ ਹਾਂ ਇੱਕ ਚੀਜ਼ ਬਹੁਤ ਇੰਟਰਨੈਟ ਤੇ ਚੱਲ ਰਹੀ ਆ ਵੀ ਲੋਕਾਂ ਨੂੰ ਵੀ ਘੱਟੋ ਘੱਟ ਪਤਾ ਹੋਣਾ ਚਾਹੀਦਾ, ਆਪਾਂ ਅੱਗੇ ਇਸ ਬਾਰੇ ਵੀ ਵਿਚਾਰ ਕਰਾਂਗੇ ਵੀ ਕੀ ਸੁਣਨਾ ਕੀ ਨਹੀਂ ਸੁਣਨਾ।
ਹਾਂ, ਕੀ ਸੁਣਨਾ ਨਹੀਂ ਸੁਣਨਾ।
ਹੂੰ
ਅੱਛਾ, ਇੱਕ ਚੀਜ਼ ਹੋਰ ਹੋ ਸਕਦੀ ਹੈ ਵੀ ਜਿੰਨਾ ਦਿਨਾਂ ਦੇ ਵਿੱਚ ਚਮਕੀਲਾ ਗਾਉਂਦਾ ਸੀ ਨਾ ਭਾਜੀ, ਉਹਨਾਂ ਦਿਨਾਂ ਵਿੱਚ ਸਭ ਤੋਂ ਵਧੀਆ ਫੀਸ ਜਿਹੜੀ ਉਹ ਲੈ ਰਿਹਾ ਸੀ, ਹਨਾ?
ਹੂੰ
ਤੇ ਉਹਨਾਂ ਦਿਨਾਂ ਦੇ ਵਿੱਚ ਤੇ ਮੇਰੇ ਖਿਆਲ ਵੀ ਪੈਸਾ ਜਿਹੜਾ ਕਮਾਉਣਾ ਲਿਆਉਣਾ ਬੜਾ ਔਖਾ ਸੀ ਲੋਕਾਂ ਵਾਸਤੇ, ਵੀ ਪੈਸਾ ਹੁੰਦਾ ਹੀ ਨਹੀਂ ਸੀ। ਜਿਨ੍ਹਾਂ ਦਿਨਾਂ ਵਿੱਚ ਉਹਨੇ ਕਮਾਈ ਕੀਤੀ ਹੈ, ਤੁਸੀਂ ਇਹ ਸੋਚ ਸਕਦੇ ਹੋ ਵੀ ਉਹਨੂੰ ਕੋਈ ਗਰੀਬ ਗੁਰਬਾ ਤੇ ਸੱਦਦਾ ਹੀ ਨਹੀਂ ਹੋਊਗਾ।
ਨਹੀਂ ਸੱਦਦਾ।
ਉਹਨੂੰ ਕੋਈ ਜਾਂ ਐਮਐਲਏ ਦੇ ਪੀਏ ਸੱਦਦੇ ਹੋਣਗੇ, ਐਮਐਲਏ ਸੱਦਦਾ ਹੀ ਹੋਊਗਾ, ਜਾਂ ਨੰਬਰਦਾਰ ਕਾਰੋਬਾਰੀ ਲੋਕ ਸੱਦਦੇ ਹੋਣਗੇ ਨਾ।
ਚੰਗੇ ਕਾਰੋਬਾਰੀ ਲੋਕ।
ਤੇ ਫਿਰ ਉਹ ਲੋਕ ਦੋਸ਼ੀ ਨਹੀਂ ਜਿਹੜੇ ਚਮਕੀਲੇ ਨੂੰ ਖੁਦ ਬੁਲਾ ਕੇ ਆਪਣੀ ਧੀਆਂ ਭੈਣਾਂ ਸਾਹਮਣੇ ਸੁਣਦੇ?
ਮੈਂ ਉਹੀ ਤੇ ਬੇਨਤੀ ਕਰ ਰਿਹਾ ਵੀ ਇਹ ਵੇਖੋ, ਪੈਸੇ ਵਾਲਾ ਹੋਣਾ ਤੇ ਸੂਝਵਾਨ ਹੋਣਾ, ਇਹ ਵੱਖਰੇ ਵੱਖਰੇ ਦੋ ਪੈਮਾਨੇ ਆ।
ਬਿਲਕੁਲ।
ਜ਼ਰੂਰੀ ਨਹੀਂ ਹੈ ਵੀ ਪੈਸੇ ਵਾਲਾ ਬੰਦਾ ਜਾਂ ਕੋਈ ਜਿਹੜਾ ਇਦਾਂ ਵੀ ਹਾਈ ਪ੍ਰੋਫਾਈਲ ਲਾਈਫ ਬਤੀਤ ਕਰਦਾ, ਉਹ ਸੂਝਵਾਨ ਹੋਣਾ ਵੀ ਜ਼ਰੂਰੀ ਹੈ। ਨਹੀਂ।
ਹਾਂ, ਬਿਲਕੁਲ।
ਹੁਣ ਤੁਸੀਂ ਸੋਚੋ, ਕਿਸੇ ਵਾਸਤੇ ਟੀਵੀ ਦੇ ਉੱਪਰ ਛੋਟਾ ਜਿਹਾ ਇੱਕ ਸੀਨ ਜਿਹੜਾ ਚੱਲਦਾ ਵਾ, ਲੜਕਾ ਲੜਕੀ ਇਕੱਠੇ ਬੈਠੇ ਆ, ਉਹਦੇ ਵਾਸਤੇ ਉਹ ਗੱਲਾਂ ਕਰਦੇ ਵੀ ਅਸ਼ਲੀਲ ਆ।
ਜੀ, ਬਿਲਕੁਲ।
ਉਹ ਆਪਣੀ ਫੈਮਿਲੀ 'ਚ ਆਪਣੇ ਬੱਚਿਆਂ ਨੂੰ ਇਹ ਤੋਂ ਦੂਰ ਰੱਖਣਾ ਚਾਹੁੰਦਾ।
ਦੂਰ ਰੱਖਣਾ ਚਾਹੁੰਦਾ।
ਕਿਸੇ ਵਾਸਤੇ ਸਾਰਾ ਕੁਝ ਚੱਲਦਾ ਵੀ ਅਸ਼ਲੀਲ ਨਹੀਂ, ਉੱਥੇ ਉਹਦਾ ਪਰਿਵਾਰ ਬੈਠਾ, ਉੱਥੇ ਹੀ ਉਹ ਆਪ ਬੈਠਾ ਵਾ।
ਬਿਲਕੁਲ।
ਉੱਥੇ ਬਹੁਤ ਗੰਦੇ ਗੰਦੇ ਗੀਤ ਜਿਹੜੇ ਇਦਾਂ ਮੀਡੀਆ 'ਚ ਬੋਲ ਕੇ ਨਹੀਂ ਦੱਸੇ ਜਾ ਸਕਦੇ, ਹਨਾ, ਉਹ ਆ। ਸੋ ਇਹ ਆਪੋ ਆਪਣਾ ਤਰੀਕਾ ਵਾ। ਬਿਲਕੁਲ ਉਹ ਲੋਕ ਗਲਤ ਆ ਜਿਹੜੇ ਇਦਾਂ ਦੀ ਲੱਚਰਤਾ ਨੂੰ ਪ੍ਰਮੋਟ ਕਰਦੇ ਆ, ਜਿਹੜੇ ਇਦਾਂ ਦੇ ਲੋਕਾਂ ਨੂੰ ਸੱਦ ਕੇ ਸੁਣਦੇ ਆ, ਭਾਵੇਂ ਉਹ ਕੋਈ ਵੀ ਹੋਵੇ। ਤੁਸੀਂ ਘੱਟੋ ਘੱਟ, ਚਲੋ ਆਪਾਂ ਪੰਜਾਬੀ ਸੱਭਿਆਚਾਰ ਨੂੰ ਇਹ ਗੱਲ ਨਹੀਂ ਕਹਿੰਦੇ ਵੀ ਲੋਕ ਇੱਥੇ ਦਰਸ਼ਕ ਹੇਠਾਂ ਕਹਿਣਗੇ ਵੀ ਨਿੰਦਦੇ ਆ ਜੀ, ਫਿਰ ਇਹ ਕਹਿਣਗੇ ਜੀ ਇਹ ਲੋਕ ਕਿਹੜੇ ਉਦੋਂ ਹੈਗੇ ਸੀ। ਇਦਾਂ ਤੇ ਆਪਾਂ ਫਿਰ ਜਿਹੜੀਆਂ ਗੱਲਾਂ ਕਰਦੇ ਆ ਵੀ ਜਿਹੜੇ ਲੋਕ ਉਹਦੇ ਹੱਕ 'ਚ ਖੜਦੇ ਆ, ਉਹ ਵੀ ਕਿਹੜੇ ਉਦੋਂ ਹੈਗੇ ਸੀ।
ਬਿਲਕੁਲ।
ਇਤਿਹਾਸ ਤਾਂ ਪਿੱਛੋਂ ਵੇਖਣਾ ਹੀ ਪੈਂਦਾ ਨਾ।
ਵੇਖਣਾ ਪੈਂਦਾ, ਬਿਲਕੁਲ।
ਸੋ ਇਸ ਕਰਕੇ ਇਹ ਬਹੁਤ ਗਲਤ ਆ ਜਿਹੜੇ ਲੋਕ ਇਹਨਾਂ ਲੋਕਾਂ ਨੂੰ ਪ੍ਰਮੋਟ ਕਰਦੇ ਆ। ਤੁਸੀਂ ਕੀ ਸੁਣਦੇ ਹੋ, ਕੀ ਬੋਲਦੇ ਹੋ, ਕੀ ਇਹਨਾਂ ਅੱਖਾਂ ਨਾਲ ਵੇਖਦੇ ਹੋ ਤੇ ਕੀ ਖਾਂਦੇ ਹੋ, ਇਹਨਾਂ ਗੱਲਾਂ ਦਾ ਪੂਰਾ ਪੂਰਾ ਅਸਰ ਤੁਹਾਡੇ ਜੀਵਨ ਤੇ ਪੈਂਦਾ ਵਾ। ਗੁਰਬਾਣੀ ਦੇ ਵੀ ਜਿਹੜੇ ਮਹਾਂਵਾਕ ਆ, ਅੰਤਰ ਗੁਰ ਅਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ।
ਜੀ ਜੀ, ਬਿਲਕੁਲ।
ਵੀ ਸੋ ਚੰਗਾ ਵੇਖਣਾ, ਚੰਗਾ ਹੀ ਸੁਣਨਾ, ਹਨਾ, ਚੰਗਾ ਹੀ ਬੋਲਣਾ।
ਜੀ।
ਸੋ ਇਹ ਜਿਹੜਾ ਵਾ ਮਹਾਰਾਜ ਨੇ ਵੀ ਜਿਹੜੀ ਸਿੱਖਿਆ ਸਾਨੂੰ ਦਿੱਤੀ ਆ, ਸੋ ਇਹ ਸੱਭਿਆਚਾਰ ਦੇ ਨਾਂ ਤੇ ਜਿਹੜਾ ਮੈਂ ਸਮਝਦਾ ਵੀ ਸਮਾਜ ਨੂੰ ਹੋਰ ਪਾਸੇ ਲਿਜਾਇਆ ਜਾ ਰਿਹਾ।
ਇੱਕ ਚੀਜ਼ ਹੋਰ ਮੈਂ ਸਮਝਣਾ ਚਾਹੂੰਗਾ ਵੀ ਜਿਸ ਤਰ੍ਹਾਂ ਮੰਨ ਕੇ ਚਲੋ ਵੀ ਜ਼ਿਆਦਾਤਰ ਸਿੱਖ ਜਥੇਬੰਦੀਆਂ ਵੱਲੋਂ ਵਿਰੋਧ ਕੀਤਾ ਗਿਆ ਚਮਕੀਲੇ ਦਾ, ਹਨਾ? ਦੂਜੀ ਕਿਸੇ ਕਮਿਊਨਿਟੀ ਦਾ ਅਜੇ ਤੱਕ ਬਿਆਨ ਨਹੀਂ ਆਇਆ, ਨਾ ਕਿਸੇ ਹਿੰਦੂ ਦਾ, ਨਾ ਕਿਸੇ ਮੁਸਲਮ ਦਾ, ਹਨਾ, ਕਿਸੇ ਦਾ ਨਹੀਂ ਆਇਆ।
ਹੂੰ ਹੂੰ
ਤੇ ਸਿੱਖ ਇਕੱਲੇ ਵਿਰੋਧ ਕਰ ਰਹੇ ਆ, ਜਦੋਂ ਉਹ ਸਾਡਾ ਹਿੱਸਾ ਹੀ ਨਹੀਂ ਸੱਭਿਆਚਾਰ ਦਾ, ਹਨਾ, ਗੰਦੇ ਗਾਣੇ ਸਾਡੇ ਸੱਭਿਆਚਾਰ ਦਾ ਹਿੱਸਾ ਹੀ ਨਹੀਂ, ਫਿਰ ਸਾਡਾ ਵਿਰੋਧ ਕਰਨਾ ਕੀ ਜਾਇਜ਼ ਹੈਗਾ ਸੀ?
ਬਿਲਕੁਲ ਜੀ। ਵੇਖੋ ਪਤਾ ਕੀ ਆ, ਤੁਸੀਂ ਗੱਲ ਨੂੰ ਸਮਝੋ ਗੁਰਦਿਆਲ ਸਿੰਘ ਜੀ, ਮੈਂ ਪਹਿਲਾਂ ਕਿਹਾ ਵਾ, ਇਹ ਦੋ ਚੀਜ਼ਾਂ ਨਹੀਂ ਆ।
ਜੀ।
ਆਪਾਂ ਕਹਿੰਦੇ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ।
ਗੁਰਾਂ ਦੇ ਨਾਂ ਤੇ।
ਹੁਣ ਮੈਨੂੰ ਤਾਂ ਇਹ ਨਹੀਂ ਸਮਝ ਵੀ ਹਿੰਦੂ ਵੀਰਾਂ ਨੂੰ ਲੱਚਰਤਾ ਤੋਂ ਖਤਰਾ ਕਿਉਂ ਨਹੀਂ ਲੱਗਦਾ, ਜਾਂ ਜਿਹੜੇ ਹੋਰ ਇੱਥੇ ਜੈਨੀ, ਬੋਧੀ, ਪਾਰਸੀ ਜਾਂ ਮੁਸਲਮਾਨ ਵੀਰ ਰਹਿੰਦੇ ਆ, ਉਹਨਾਂ ਨੂੰ ਇਹਨਾਂ ਗੰਦੇ ਗੰਦੇ ਗੀਤਾਂ ਤੋਂ ਜਿਹੜੇ ਸਾਡੇ ਬੱਚਿਆਂ ਨੂੰ ਅੱਜ, ਵੇਖੋ ਗੁਰਦਿਆਲ ਸਿੰਘ ਜੀ, ਇਹ ਛੋਟੀ ਗੱਲ ਨਹੀਂ ਆ।
ਜੀ।
ਕੋਈ ਸਮਾਂ ਸੀ ਕੋਈ ਸਿਨੇਮੇ 'ਚ ਵੇਖਣ ਜਾਂਦਾ ਸੀ, ਫਿਰ ਸਮਾਂ ਆਇਆ ਟੈਲੀਵਿਜ਼ਨ ਦਾ, ਤੇ ਅੱਜ ਮੈਂ ਮੀਡੀਆ ਰਾਹੀਂ ਸਾਰੇ ਮਾਤਾ ਪਿਤਾ ਨੂੰ ਕਹਿਣਾ ਚਾਹੁੰਦਾ ਵੀ ਅੱਜ ਤੁਹਾਡੇ ਬੱਚੇ ਹੱਥ ਵਿੱਚ ਅੱਗ ਲੈ ਕੇ ਬੈਠੇ ਆ। ਸੋਸ਼ਲ ਮੀਡੀਆ ਇੱਕ ਅੱਗ ਆ। ਬੱਚੇ ਫੋਨ ਵੇਖਦੇ ਜ਼ਰੂਰ ਆ, ਘੱਟੋ ਘੱਟ ਇੰਨਾ ਤੇ ਚੈੱਕ ਕਰੋ, ਹਿਸਟਰੀ ਤੇ ਵੇਖੋ ਤੁਹਾਡੇ ਬੱਚੇ ਨੇ ਵੇਖਿਆ ਕੀ ਆ।
ਵੇਖਿਆ ਕੀ ਆ।
ਅੱਜ ਦਾ ਜਿਹੜਾ ਜ਼ਮਾਨਾ ਉਹ ਬਹੁਤ ਅੱਗੇ ਜਾ ਰਿਹਾ ਵਾ। ਇਹ ਗੱਲ ਨਹੀਂ ਆ ਵੀ ਸਿੱਖ ਹੀ ਇਸ ਗੱਲ ਦਾ ਮੁੱਦਾ ਉਠਾਉਂਦੇ ਆ, ਕਿਉਂਕਿ ਉਹਦੇ ਪਿੱਛੇ ਹੋਰ ਵੀ ਕਈ ਉੱਤਰਦਾਈ ਕਾਰਨ ਹੈਗੇ ਆ। ਉਹਨਾਂ ਸਮਿਆਂ 'ਚ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਨਾਲ ਵਾਦ ਵਿਵਾਦ ਹੋਇਆ, ਹਨਾ, ਸਿੱਖ ਜਥੇਬੰਦੀ ਦੇ ਜਿਹੜੇ ਸਨ ਜਿਨ੍ਹਾਂ ਦੇ ਹੱਥੋਂ ਉਹ ਫਿਰ ਆਖਰੀ ਸਮਾਂ ਜਿਹੜਾ ਚਮਕੀਲੇ ਦਾ ਆਇਆ। ਫਿਰ ਜਾਂ ਬਾਹਰ ਕੈਨੇਡਾ ਦੇ ਟੈਲੀਵਿਜ਼ਨ ਤੇ ਇੰਟਰਵਿਊ ਦੇ ਵਿੱਚ ਉਹਨੇ ਕਿਹਾ ਵੀ ਮੈਂ ਤਾਂ ਸਿੱਖ ਜਥੇਬੰਦੀਆਂ ਨੂੰ ਪੈਸੇ ਦਿੱਤੇ ਆ, ਮੈਂ ਜਿੱਥੇ ਮਰਜ਼ੀ ਗਾ ਸਕਦਾ, ਹਨਾ। ਸੋ ਇਦਾਂ ਦੇ ਪ੍ਰਤੀਕਰਮ ਹੋਏ। ਸਿੱਖ ਹੀ ਨਹੀਂ ਵਿਰੋਧ ਕਰਦੇ। ਜਿਹੜੀ ਡਾਕਟਰ ਭੀਮ ਰਾਓ ਜਿਹੜੇ ਸੀ, ਮੈਨੂੰ ਨਾਂ ਉਹਨਾਂ ਦਾ ਪੂਰਾ ਪ੍ਰੋਪਰ ਯਾਦ ਨਹੀਂ, ਮੈਂ ਥੋੜਾ ਵਿਸਰ ਗਿਆ ਵਾ, ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦੇ ਹੱਕ 'ਚੋਂ, ਹਿੰਦੂ ਜੈਂਟਲਮੈਨ ਆ, ਉਹਨਾਂ ਨੇ ਤਖਤੀਆਂ ਲੈ ਕੇ ਤੇ ਕਲਾਕਾਰਾਂ ਦੇ ਦਰਵਾਜ਼ਿਆਂ ਅੱਗੇ ਕੱਲਿਆਂ ਨੇ ਰੋਸ ਪ੍ਰਦਰਸ਼ਨ ਕੀਤਾ।
ਉਹ ਜਿਹੜਾ ਇੱਕ ਫੋਟੋ ਵਾਇਰਲ
ਫੋਟੋ ਵਾਇਰਲ ਹੁੰਦੀ ਸੀ, ਉਹਨਾਂ ਨੇ ਕਿਹਾ ਵੀ ਇਹ ਪੰਜਾਬੀ ਭਾਸ਼ਾ ਬੜੀ ਅਮੀਰ ਆ, ਇਹਨੂੰ ਇਦਾਂ ਗੰਦ ਬੋਲ ਕੇ ਤੇ ਇਹਨੂੰ ਇਸ ਪਾਸੇ ਨਾ ਲੈ ਕੇ ਜਾਓ, ਪੰਜਾਬੀ ਭਾਸ਼ਾ 'ਚ ਬੜੇ ਸੋਹਣੇ ਗੀਤ ਵੀ ਹੋ ਸਕਦੇ। ਹੁਣ ਲੋਕ ਕਹਿੰਦੇ ਜੀ ਅੱਜ ਵੀ ਹੈਗਾ ਵਾ ਜੀ ਗੰਦ, ਤੇ ਜਿਹੜਾ ਅੱਜ ਗੰਦ ਹੈਗਾ ਉਹਨੂੰ ਅਸੀਂ ਕਦੋਂ ਪ੍ਰਵਾਨ ਕਰ ਰਹੇ ਹਾਂ?
ਹਾਂ, ਬਿਲਕੁਲ।
ਇੱਕ ਬਹਾਨਾ ਇੰਟਰਨੈਟ ਤੇ ਬੜਾ ਲਾਇਆ ਜਾ ਰਿਹਾ ਵੀ ਜੀ ਜੇ ਕੱਲਾ ਚਮਕੀਲਾ ਹੀ ਨਹੀਂ ਸੀ ਗੰਦ ਬੋਲਦਾ, ਅੱਜ ਵੀ ਗੰਦ ਬੋਲਿਆ ਜਾ ਰਿਹਾ।
ਚਮਕੀਲੇ ਨੇ ਤੇ ਕੱਲਾ ਗਾਇਆ ਨਾ, ਆਪਾਂ ਕੰਨਾਂ ਨਾਲ ਸੁਣਿਆ, ਹੁਣ ਤਾਂ ਅਸੀਂ ਅੱਖੀਂ ਵੇਖਣ ਡਏ।
ਫਿਲਮਾਇਆ ਜਾ ਰਿਹਾ।
ਫਿਲਮਾਇਆ ਜਾ ਰਿਹਾ।
ਹਾਂ, ਬਿਲਕੁਲ ਬਿਲਕੁਲ।
ਇਹ ਚੀਜ਼ਾਂ ਜਿਹੜੀਆਂ ਨਾ ਉਹ ਕਿਤੇ ਨਾ ਕਿਤੇ ਸਾਡੇ ਸੱਭਿਆਚਾਰ ਨੂੰ ਗੰਦਲਾ ਕਰ ਹੀ ਰਹੀਆਂ ਨੇ।
ਕਰ ਹੀ ਰਹੀਆਂ। ਤੁਸੀਂ ਵੇਖੋ ਗੈਂਗਸਟਰਿਜ਼ਮ, ਨੌਜਵਾਨਾਂ ਦੇ ਵਿੱਚ ਹਥਿਆਰ ਰੱਖਣ ਦੀ ਬਿਰਤੀ, ਲੜਨ ਦੀ ਬਿਰਤੀ, ਹਨਾ, ਨੌਜਵਾਨ ਜਿਹੜੇ ਉਹ ਆਪਣੇ ਭਵਿੱਖ ਦੀ ਸੋਚਣ ਬਾਰੇ ਜਿਹੜਾ ਵਾ ਉਹ ਦੋਸਤੀ ਦੇ ਨਾਂ ਤੇ ਕਿੱਧਰ ਦੀ ਕਿੱਧਰ ਨੂੰ ਗੱਲਾਂ ਹੋ ਰਹੀਆਂ ਆਪ ਮੁਹਾਰੇ। ਤੁਸੀਂ ਸੋਚੋ ਇੱਕ ਬਾਪ ਦੇ ਪੱਲੇ ਕੀ ਰਹਿ ਜਾਂਦਾ ਵਾ? ਉਹ ਸਾਰੀ ਉਮਰ ਇਹਨੂੰ ਸੱਭਿਆਚਾਰ ਮੰਨੂਗਾ ਜਿਹਦਾ ਛੋਟਾ ਜਿਹਾ ਬੱਚਾ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਕਹਿੰਦਾ ਮੈਂ ਕੋਰਟ ਮੈਰਿਜ ਕਰਾ ਲਈ ਹੈ, ਮੈਨੂੰ ਸਿਕਿਉਰਿਟੀ ਚਾਹੀਦੀ, ਮੈਨੂੰ ਮੇਰੇ ਮਾਂ-ਬਾਪ ਤੋਂ ਖਤਰਾ, ਹਨਾ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਵਾ ਇਹਨਾਂ ਤੇ ਸਰਕਾਰੀ ਤੌਰ ਤੇ ਬੈਨ ਹੋਣਾ ਚਾਹੀਦਾ, ਇੱਕ ਸਰਕਾਰੀ ਸੈਂਸਰ ਚਾਹੀਦਾ। ਫਿਰ ਤੁਸੀਂ ਇੱਕ ਗੱਲ ਹੋਰ ਵੇਖਿਓ, ਇਹਨਾਂ ਚੀਜ਼ਾਂ ਨੂੰ ਸਰਕਾਰ ਕਦੇ ਬੈਨ ਨਹੀਂ ਕਰਦੀ।
ਨਹੀਂ ਕਰਦੀ। ਹਾਈ ਕੋਰਟ ਨੇ ਸਗੋਂ ਮਨਜ਼ੂਰੀ ਦਿੱਤੀ ਹੋਈ ਹੈ।
ਤੇ ਜਦੋਂ ਕੋਈ ਸਿੱਖ ਮੁੱਦਿਆਂ ਤੇ ਫਿਲਮਾਂ ਬਣਦੀਆਂ ਨੇ ਜਾਂ ਸਿੱਖਾਂ ਤੇ ਹੋਏ ਤਸ਼ੱਦਦ ਤੇ, ਸਿੱਖਾਂ ਦੇ ਹੋਏ ਜ਼ੁਲਮਾਂ ਤੇ ਫਿਲਮਾਂ ਬਣਦੀਆਂ, ਉਹਨਾਂ ਨੂੰ ਪੂਰਾ ਰੋਕਿਆ ਜਾਂਦਾ ਵਾ ਤੇ ਬਹੁਤ ਸਾਰੇ ਸੀਨ ਕੱਟ ਵੱਢ ਕੇ ਫਿਰ ਕਿਤੇ ਜਾ ਕੇ ਬੜੀ ਜੱਦੋ-ਜਹਿਦ ਨਾਲ ਉਹ ਫਿਲਮਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ।
100-100 ਬੰਦੇ ਦਾ ਪੈਨਲ ਬਹਿੰਦਾ, ਫੇਰ ਜਾ ਕੇ।
ਫਿਰ ਜਾ ਕੇ। ਸੋ ਇਹ ਬਹੁਤ ਕੁਝ ਹੋ ਰਿਹਾ ਵਾ।
ਸਹੀ ਹੈ।
ਘੱਟੋ ਘੱਟ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ ਵੀ ਸਾਨੂੰ ਇਹ ਪਰੋਸ ਕੇ ਦਿੱਤਾ ਕੀ ਜਾ ਰਿਹਾ ਥਾਲੀ 'ਚ।
ਦਿੱਤਾ ਕੀ ਜਾ ਰਿਹਾ।
ਹਾਂਜੀ।
ਅੱਛਾ, ਸੋਸ਼ਲ ਮੀਡੀਆ ਤੇ ਨਾ ਕਾਫੀ ਚੀਜ਼ਾਂ ਵਾਇਰਲ ਹੁੰਦੀਆਂ, ਤੁਸੀਂ ਦੇਖੀਆਂ ਹੋਣਗੀਆਂ ਵੀ ਅੱਜ ਕੱਲ੍ਹ ਜਿਹੜਾ ਮੋਬਾਈਲ ਦਾ ਕੈਮਰਾ ਨਾ ਜੀ, ਉਹ ਸਾਡੇ ਗਲੀਆਂ ਦੇ ਵਿੱਚੋਂ ਬੈੱਡਰੂਮ ਤੱਕ ਪਹੁੰਚ ਗਿਆ।
ਬੈੱਡਰੂਮ ਤੱਕ ਪਹੁੰਚ।
ਆਹ ਮੇਰਾ ਬਾਬੂ ਬੈਠਾ ਜੀ ਬੈੱਡਾਂ ਤੇ, ਸੁੱਤਾ ਉੱਠਿਆ ਜੀ, ਅੱਜ ਮੇਰੇ ਬਾਬੂ ਨੇ ਨਹਾਉਣਾ ਜੀ। ਇਹ ਇੱਥੋਂ ਤੱਕ ਬਾਥਰੂਮ ਤੱਕ ਕੈਮਰਾ ਪਹੁੰਚ ਗਿਆ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਮੈਂ ਨਾ ਉਹ ਦੋ ਭੈਣਾਂ ਵਾ, ਬੜਾ ਸੋਹਣਾ ਵਿਚਾਰਾਂ ਤੇ ਐਨਾਲਿਸਿਸ ਕਰਦੀਆਂ ਤੇ ਕਈ ਵਾਰੀ ਉਹਨਾਂ ਨੂੰ ਵੀ ਸੁਣੀਦਾ ਵਾ। ਅਸੀਂ ਹਰ ਤਰ੍ਹਾਂ ਦੇ ਬੰਦੇ ਨੂੰ ਸੁਣਦੇ ਹਾਂ ਜਿਹੜਾ ਚੰਗਾ ਬੋਲਦਾ ਵਾ।
ਹਨਾ, ਬੇਸ਼ੱਕ ਉਹਦਾ ਚਿਹਰਾ ਮੋਹਰਾ, ਉਹਦਾ ਪਹਿਰਾਵਾ ਸਿੱਖ ਨਾ ਹੋਵੇ, ਪਰ ਅਸੀਂ ਸੁਣਦੇ, ਉਹ ਬੜੀ ਵਧੀਆ ਗੱਲ ਕਰਦੇ। ਉਹ ਕਹਿੰਦੇ ਵੀ ਇਹ ਜਿਹੜੇ ਵਲੌਗਰ ਆ ਨਾ, ਇਹ ਨਕਲੀ ਜ਼ਿੰਦਗੀ ਜੀ ਰਹੇ ਆ।
ਨਕਲੀ ਜ਼ਿੰਦਗੀ।
ਇਹ ਤੁਹਾਨੂੰ ਆਪਣੇ ਵਲੌਗ ਵਿੱਚ ਆਪਣੇ ਤੇ ਆ ਰਹੀਆਂ ਮੁਸ਼ਕਲਾਂ, ਆਪਣੇ ਤੇ ਆ ਰਹੀ ਸਮੱਸਿਆ, ਅਸੀਂ ਕਿੰਨੇ ਦੁਖੀ ਆ, ਸਾਡੇ ਘਰ 'ਚ ਰੋਟੀ ਹੈਗੀ ਜਾਂ ਨਹੀਂ, ਉਹ ਕਦੀ ਨਹੀਂ ਵਿਖਾਉਣਗੇ।
ਨਹੀਂ ਵਿਖਾਉਣਗੇ।
ਉਹ ਸਿਰਫ ਲੋਕਾਂ ਨੂੰ ਵਿਖਾਉਂਦੇ ਆਪਣੀ ਸ਼ਾਪਿੰਗ ਕਰਦਿਆਂ, ਘੁੰਮਦਿਆਂ ਫਿਰਦਿਆਂ। ਉਹ ਨਵੇਂ ਬੱਚੇ ਉਹਨਾਂ ਤੋਂ ਜਿਹੜੇ ਆ ਖਿੱਚੇ ਜਾਂਦੇ ਆ, ਪਰ ਉਹਨਾਂ ਦੇ ਮੋਬਾਈਲ ਦੇ ਪਿੱਛੇ ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਲੜਾਈ ਝਗੜੇ, ਸਮੱਸਿਆਵਾਂ, ਉਹ ਨਹੀਂ ਵਿਖਾਈਆਂ ਜਾ ਰਹੀਆਂ। ਇਹ ਬਹੁਤ ਗਲਤ ਰੁਝਾਨ ਆ। ਤੋ ਤੁਹਾਨੂੰ ਪਤਾ ਵਾ, ਆਪਾਂ ਪਿੰਡਾਂ ਦੇ ਰਹਿਣ ਵਾਲੇ ਆ। ਚਲੋ ਜੀ, ਸਾਨੂੰ ਤਾਂ ਮਾਣ ਆ ਵੀ ਅਸੀਂ ਪੇਂਡੂ ਆ, ਹਨਾ, ਅਸੀਂ ਕਦੀ ਇਹ ਨਹੀਂ ਹੀਨ ਭਾਵਨਾ ਨਹੀਂ ਮਹਿਸੂਸ ਕਰਦੇ, ਹਨਾ। ਪਿੰਡ ਜਿਹੜੇ ਆ ਉਹ ਪੰਜਾਬ ਦੀ ਸ਼ਾਨ ਆ। ਪਿੰਡਾਂ ਦੇ ਵਿੱਚ ਕਿਹਾ ਜਾਂਦਾ ਹੁੰਦਾ ਸੀ ਵੀ ਫਲਾਣਾ ਸਿੰਘ ਦੀ ਨੂੰਹ ਮੈਂ ਕਦੇ ਵੇਖੀ ਨਹੀਂ।
ਸਹੀ ਹੈ।
ਵੀ ਪਤਾ ਨਹੀਂ ਕਿਤੇ ਗੁਰਦੁਆਰਾ ਸਾਹਿਬ ਵੇਖੀ ਹੋਊ, ਜਾਂ ਫਲਾਣਾ ਸਿੰਘ ਦੀ ਧੀ ਕਦੋਂ ਪੜ੍ਹ ਕੇ ਵਿਆਹੀ ਵੀ ਗਈ, ਕਦੇ ਪਿੰਡ 'ਚ ਵੇਖੀ ਨਹੀਂ।
ਵੇਖੀ ਨਹੀਂ।
ਹੁਣ ਅਸੀਂ ਆਪ ਵਿਖਾ ਰਹੇ ਹਾਂ।
ਆਪ ਵਿਖਾ।
ਸੋਚੋ ਅਸੀਂ ਕਿੱਥੋਂ ਕਿੱਥੇ ਪਹੁੰਚ ਗਏ। ਨਹੀਂ ਤਾਂ ਬੜਾ ਵਧੀਆ, ਇੱਕ ਨਾ ਵਧੀਆ ਗੱਲ ਮੰਨੀ ਜਾਂਦੀ ਹੁੰਦੀ ਸੀ ਵੀ ਫਲਾਣਾ ਸਿੰਘ ਦੀ ਜਿਹੜੀ ਨੂੰਹ ਧੀ ਆ, ਉਹ ਇਹ ਨਹੀਂ ਵੀ ਕੋਈ ਮੈਂ ਔਰਤਾਂ ਨੂੰ ਕੈਦ ਕਰਨ ਦੀ ਗੱਲ ਕਰ ਰਿਹਾ, ਕਿਉਂਕਿ ਇਹ ਮੁੱਦਾ ਦੂਜੇ ਪਾਸੇ ਵੀ ਭਟਕ ਸਕਦਾ। ਵੈਸੇ ਇੱਕ ਸਾਡਾ ਸਹਿਚਾਰ ਸੀ ਵੀ ਬੜੀ ਆਗਿਆ ਜੀ ਦੇ ਵਿੱਚ ਪੰਜਾਬ ਦੀਆਂ ਨੌਵਾਂ ਧੀਆਂ ਨੇ ਸਿਰ ਤੇ ਚੁੰਨੀ ਲੈ ਕੇ ਤੇ ਬੜੇ ਸਦਾਚਾਰ ਦੇ ਵਿੱਚ ਜੀਵਨ ਬਤੀਤ ਕਰਦੀਆਂ ਸੀ। ਹੁਣ ਤੁਸੀਂ ਸੋਚੋ ਆਪ ਮੁਹਾਰੇ, ਮੈਂ ਤਾਂ ਬੜਾ ਹੈਰਾਨ ਹੁੰਨਾ ਵੀ ਜਿਹੜੀਆਂ ਬੱਚੀਆਂ ਇਦਾਂ ਨੱਚ ਟੱਪ ਕੇ ਜਾਂ ਇਦਾਂ ਦੇ ਕੰਟੈਂਟ, ਗਲਤ ਕੰਟੈਂਟ ਤਿਆਰ ਕਰਕੇ ਮੀਡੀਆ 'ਚ ਆ ਰਹੀਆਂ, ਮੈਂ ਕਈ ਵਾਰੀ ਬੈਠਾ ਬੈਠਾ ਹੈਰਾਨ ਹੋ ਜਾਂ ਆਪਣੇ ਦੋਸਤਾਂ ਨਾਲ ਗੱਲ ਕਰੂੰ ਗੁਰਦਿਆਲ ਸਿੰਘ ਜੀ, ਵੀ ਇਹਨਾਂ ਦੇ ਭਰਾ, ਪਤੀ, ਪਿਤਾ ਕਿੱਥੇ ਨੇ, ਮਤਲਬ ਜਾਂ ਹੈ ਨਹੀਂ ਆ ਜਾਂ ਸੁੱਤੇ ਹੋਏ ਨੇ, ਕਿ ਕਿੱਥੋਂ ਤੱਕ ਸਮੱਸਿਆ ਜਿਹੜੀ ਹੈ ਪਹੁੰਚ ਗਈ ਬੈੱਡਰੂਮ ਤੱਕ।
ਬਹੁਤਿਆਂ ਦਾ ਤੇ ਇਹ ਵੀ ਸੁਣਿਆ ਵੀ ਕੁਝ ਤਾਂ ਘਰੋਂ ਕੱਢੀਆਂ ਹੋਈਆਂ ਨੇ ਜਿਹੜੀਆਂ ਇਹਨਾਂ ਚੀਜ਼ਾਂ ਤੇ ਰੀਲਾਂ ਬਣਾਉਂਦੀਆਂ ਨੇ।
ਵਾਹਿਗੁਰੂ।
ਬਹੁਤ ਸਾਰੀਆਂ ਵੀਡੀਓ ਸਾਹਮਣੇ ਆਈਆਂ ਸੋਸ਼ਲ ਮੀਡੀਆ ਤੇ, ਉਹ ਬੋਲਦੀਆਂ ਵੀ ਨੇ ਵੀ ਸਾਡੇ ਮਾਂ ਪਿਓ ਨੇ ਸਾਨੂੰ ਘਰੋਂ ਕੱਢ ਦਿੱਤਾ ਜੀ, ਉਹ ਕਰਤਾ ਜੀ, ਇਹ ਕਰਤਾ, ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਪੈਸਾ ਤੇ ਕਮਾਉਣਾ ਨਾ।
ਬਸ ਬਸ, ਇੱਕ ਨੁਕਸ ਬੜਾ ਵੱਡਾ ਪਿਆ ਗੁਰਦਿਆਲ ਸਿੰਘ ਜੀ, ਇਹ ਸਾਰੇ ਦਰਸ਼ਕਾਂ ਦੇ ਸਮਝਣ ਦਾ ਵਿਸ਼ਾ ਵਾ। ਜਿਹੜਾ ਮਾਡਰਨਾਈਜੇਸ਼ਨ ਦੇ ਤੌਰ ਤੇ, ਨਵੀਨਤਾ ਦੇ ਤੌਰ ਤੇ ਤੁਸੀਂ ਕਿਸੇ ਬੰਦੇ ਨੂੰ ਇਹ ਗੱਲ ਕਹਿ ਕੇ ਵੇਖੋ ਵੀ ਤੁਸੀਂ ਮਾਂ ਪਿਓ ਦੇ ਕਹਿਣੇ 'ਚ ਰਹਿਣਾ, ਤੁਸੀਂ ਸਾਦੇ ਕੱਪੜੇ ਪਾਉਣੇ ਆ, ਤੁਸੀਂ ਸਾਦੇ ਜਿਹੇ ਵਿਚਾਰ ਰੱਖਣੇ ਆ, ਤਰੱਕੀ ਕਰਨੀ ਆ, ਹਨਾ। ਅਗਲਾ ਕਹਿੰਦਾ ਤੁਹਾਡੀ ਸੋਚ ਨਿੱਕੀ ਆ ਜਾਂ ਤੁਹਾਡੀ ਸੋਚ ਪੁਰਾਣੀ ਆ।
ਪੁਰਾਣੀ ਆ।
ਦੱਸੋ, ਘੱਟ ਕੱਪੜੇ ਪਾਉਣ ਨੂੰ, ਰੀਲਾਂ ਤੇ ਨੱਚਣ ਨੂੰ, ਇਹ ਕਿਹੜੀ ਨਵੀਂ ਸੋਚ ਆ? ਤੁਸੀਂ ਨਵੀਂ ਸੋਚ ਇਹ ਲੈ ਕੇ ਆਓ ਵੀ ਤੁਹਾਡਾ ਧੀ ਪੁੱਤ ਖੇਡਾਂ 'ਚ ਮੱਲਾਂ ਮਾਰੇ, ਕਿਸੇ ਧਾਰਮਿਕ ਖੇਤਰ 'ਚ ਮਾਰੇ, ਚੰਗੀ ਸਿਆਸਤ ਦਾ ਹਿੱਸਾ ਬਣੇ, ਚੰਗੀ ਪੱਤਰਕਾਰੀ ਦਾ ਹਿੱਸਾ ਬਣੇ, ਹਨਾ। ਇਹ ਤੇ ਗੱਲਾਂ ਹੋਈਆਂ ਵੀ ਤੁਸੀਂ ਅਗਲੇ ਨੂੰ ਕਹਿ ਰਹੇ ਵੀ ਨਹੀਂ ਜੀ, ਜੇ ਕਿਸੇ ਰਿਸ਼ਤੇਦਾਰ ਨੇ ਰੋਕ ਦਿੱਤਾ, ਉਹਨਾਂ ਕਹਿਣਾ ਨਹੀਂ ਜੀ ਉਹ ਪੇਂਡੂ ਨੇ, ਅਨਪੜ੍ਹ ਨੇ, ਤੇ ਮੈਂ ਸਮਝਦਾ ਇਹੋ ਜਿਹੀ ਪੜ੍ਹਾਈ ਦੇ ਨਾਲੋਂ ਤਾਂ ਫਿਰ ਪੇਂਡੂ ਅਨਪੜ੍ਹ ਲੋਕ 100 ਗੁਣਾ ਚੰਗੇ ਆ, ਜਿਹੜੀ ਆਪਣੀ ਕਿਰਤਕਾਰ ਕਰਦੇ ਆ, ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਦੇ।
ਉਹਨਾਂ ਨੂੰ ਕੀ ਪਤਾ। ਸਹੀ ਗੱਲ। ਅੱਛਾ, ਆਪਾਂ ਥੋੜ੍ਹੀ ਦਸਤਾਰ ਤੇ ਵੀ ਗੱਲ ਕਰ ਲਈਏ ਵੀ ਆਪਾਂ ਨੂੰ ਦਸਤਾਰ ਦੀ ਪਛਾਣ ਹੀ ਨਹੀਂ ਅੱਜ ਤੱਕ ਅਸੀਂ ਕਰ ਸਕੇ। ਥੋੜ੍ਹੇ ਦਿਨ ਪਹਿਲਾਂ ਨਾ ਇੱਕ ਵੀਡੀਓ ਵਾਇਰਲ ਹੋਈ ਸੀਗੀ ਵੀ ਉਹ ਇੱਕ ਫੰਕਸ਼ਨ ਚੱਲ ਰਿਹਾ ਸੀ ਯੂਨੀਵਰਸਿਟੀ ਦਾ ਸ਼ਾਇਦ, ਉਹ ਭੰਗੜੇ ਵਾਲੀ, ਉਹ ਸ਼ਮਲੇ ਵਾਲੀ ਪੱਗ ਆਪਾਂ ਉਹਨੂੰ ਕਹਿੰਦੇ, ਜਿਹੜੀ ਸਾਡੇ ਸਿੱਖਾਂ ਦਾ ਹਿੱਸਾ ਹੀ ਨਹੀਂ ਹੈਗੀ।
ਹਾਂਜੀ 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 ਹਾਂਜੀ
ਉਹ ਪੱਗ ਚਲੋ ਨੱਚਦੇ ਨੱਚਦੇ ਹਿੱਲ ਗਈ, ਢਿੱਲੀ ਹੋ ਗਈ, ਉਹਨੇ ਲਾਹ ਕੇ ਰੱਖ ਦਿੱਤੀ। ਉਹ ਬੱਚੇ ਦਾ ਵਿਰੋਧ ਹੈ, ਭਾਵੇਂ ਉਹਨੇ ਮਾਫੀ ਮੰਗ ਲਈ, ਹਨਾ? ਤੁਹਾਨੂੰ ਕੀ ਲੱਗਦਾ, ਸਾਡਾ ਵਿਰੋਧ ਜਾਇਜ਼ ਸੀਗਾ, ਬਣਨਾ ਸੀ?
ਵੇਖੋ, ਪਹਿਲੀ ਤੇ ਗੱਲ ਆ ਵੀ ਸਾਡਾ ਵਿਰੋਧ ਜਾਇਜ਼ ਨਹੀਂ ਆ। ਉਹ ਸ਼ਮਲੇ ਵਾਲੀ ਦਸਤਾਰ ਆ, ਉਹਦਾ ਸਿੱਖਾਂ ਨਾਲ ਕੋਈ ਸਬੰਧ ਨਹੀਂ ਆ।
ਲੈਣਾ ਦੇਣਾ ਨਹੀਂ।
ਮੈਂ ਆਪਣੇ ਫੇਸਬੁੱਕ ਪੇਜ ਤੇ ਵੀ ਲਿਖਿਆ ਸੀ ਵੀ ਐਵੇਂ ਸਿੱਖੋ ਹਰ ਕਿਸੇ ਪਾਸੇ ਨਾ ਤੁਰ ਪਿਆ ਕਰੋ ਵੀ ਹਨਾ, ਉਹਦਾ ਸਾਡੇ ਨਾਲ ਸੰਬੰਧ ਕੋਈ ਨਹੀਂ।
ਜੀ
ਦੂਜੀ ਗੱਲ ਵੀ ਉਹ ਯੂਨੀਵਰਸਿਟੀ ਲੈਵਲ ਦਾ ਮੁਕਾਬਲਾ ਸੀ ਤੇ ਜਦੋਂ ਅਸੀਂ ਕਾਲਜ ਪੜ੍ਹਦੇ ਸੀ, ਅਸੀਂ ਵੀ ਚਲੋ ਵੇਖਣ ਜਾਂਦੇ ਸੀ ਉਹਨਾਂ ਸਮਿਆਂ 'ਚ। ਉੱਥੇ ਸਾਨੂੰ ਸ਼ਰਤਾਂ ਪਤਾ ਵਾ। ਸ਼ਰਤਾਂ ਇਹ ਹੁੰਦੀਆਂ ਵਾ ਵੀ ਜੇ ਕਿਸੇ ਦਾ ਚਾਦਰਾ ਵੀ ਥੋੜਾ ਜਿਹਾ ਵਿੰਗਾ ਲੱਗਾ ਵਾ ਜਾਂ ਕਿਸੇ ਦੀ ਡਰੈਸ ਤੇ ਕੋਈ ਪ੍ਰੋਬਲਮ ਆ ਤੇ ਉਹਨੂੰ ਕੱਢ ਦਿੱਤਾ ਜਾਂਦਾ ਸੀ।
ਕੱਢ ਦਿੱਤਾ।
ਉਹ ਕਿਹੋ ਜਿਹੇ ਜੱਜ ਉੱਥੇ ਬੈਠੇ ਸੀ, ਉਹਨਾਂ ਪੱਗ ਲਾਹ ਕੇ ਰੱਖਣ ਵਾਲੀ ਟੀਮ ਨੂੰ ਫਸਟ ਕਰਤਾ ਤਾੜੀਆਂ ਮਾਰ ਰਹੇ ਆ।
ਤੇ ਉਹ ਤਾੜੀਆਂ ਮਾਰਨ ਡਏ,
ਸੋ ਇਹ ਬੜੀ ਗਲਤ ਗੱਲ ਆ ਇਦਾਂ ਦੀਆਂ।
ਜੀ।
ਪਤਾ ਵੇਖੋ, ਹੁਣ ਤੁਸੀਂ ਸੋਚੋ, ਜਦੋਂ ਕੋਈ ਕਲਾਕਾਰ ਦਸਤਾਰ ਬੰਨ੍ਹ ਕੇ ਚਾਰ ਗਾਣੇ ਗਾਉਂਦਾ, ਅਸੀਂ ਉਹ ਤੇ ਮਾਣ ਕਰ ਲੈਂਦੇ।
ਹਾਂ, ਮਾਣ ਕਰ ਲੈਂਦੇ।
ਮੈਂ ਰਾਤ ਵੀ ਲਿਖਿਆ ਸੀ, ਜਦੋਂ ਅਗਲਾ ਫਿਰ ਪੱਗ ਲਾਹ ਕੇ ਕਿਸੇ ਲੱਚਰ ਦਾ ਰੋਲ ਕਰਦਾ, ਫਿਰ ਅਸੀਂ ਖੱਟਾ ਖੱਟਾ ਜਿਹਾ ਉਹਦੇ ਵੱਲ ਝਾਕਦੇ ਵੀ ਇਹ ਕੀ ਬਣਿਆ ਸਾਡੇ ਨਾਲ।
ਕੀ ਬਣਿਆ ਸਾਡੇ।
ਸੋ ਭਾਈ ਯਾਦ ਰੱਖੋ, ਸਿੱਖੀ ਗੁਰੂ ਸਾਹਿਬਾਨਾਂ ਦਾ ਕਰਕੇ, ਸੂਰਬੀਰ ਬਹਾਦਰ ਯੋਧਿਆਂ ਦਾ ਕਰਕੇ ਪ੍ਰਫੁੱਲਤ ਹੋਣੀ ਆ, ਕਲਾਕਾਰਾਂ ਕਰਕੇ ਸਿੱਖੀ ਪ੍ਰਫੁੱਲਤ ਨਹੀਂ ਹੋਣੀ। ਜਿਹੜਾ ਕੋਈ ਚੰਗਾ ਗਾਉਂਦਾ ਨਾ, ਜਿਹੜਾ ਕੋਈ ਚੰਗਾ ਗਾਉਂਦਾ ਉਹਨੂੰ ਸਾਡਾ ਸਲੂਟ ਆ, ਉਹ ਸਿਰਫ ਚੰਗਾ ਹੀ ਗਾਵੇ।
ਚੰਗਾ ਗਾਵੇ।
ਇਹ ਨਹੀਂ ਆ ਵੀ ਖਾਲਸਾ ਪ੍ਰਗਟ ਦਿਵਸ ਤੇ ਧਾਰਮਿਕ ਗਾ ਲਿਆ, ਹੋਲੇ ਮਹੱਲੇ ਤੇ ਧਾਰਮਿਕ ਗਾ ਲਿਆ, ਜਾਂ ਗੁਰੂ ਨਾਨਕ ਸਾਹਿਬ ਦੇ ਪੁਰਬ ਤੇ ਕੋਈ ਚੰਗਾ ਗਾ ਲਿਆ, ਫਿਰ ਸਾਰਾ ਸਾਲ ਗੰਦ ਪਾਈ ਗਏ।
ਗੰਦ ਪਾਈ ਗਏ।
ਸੋ ਇਹ ਜਿਹੜਾ ਦੋਗਲਾ ਜਿਹਾ ਮਸਲਾ ਨਾ, ਸਾਡੇ ਲੋਕ ਵੀ ਦੋਗਲੇ ਹੋਏ ਪਏ ਤੇ ਸਾਡੇ ਗਾਇਕ ਵੀ ਦੋਗਲੇ ਹੋਏ ਪਏ।
ਇੱਕ ਚੀਜ਼ ਹੋਰ ਸਮਝਣੀ ਚਾਹਾਂਗਾ ਤੁਹਾਡੇ ਤੋਂ ਵੀ ਦਸਤਾਰ ਦੀ ਰਸਮ ਕੱਲੀ ਸਿੱਖਾਂ ਕੋਲ ਨਹੀਂ ਹੈਗੀ। ਉਹਦੇ ਵਿੱਚ ਮੁਸਲਮ ਵੀ ਦਸਤਾਰ ਸਜਾਉਂਦੇ ਆ, ਹਿੰਦੂ ਵੀ ਦਸਤਾਰ ਸਜਾਉਂਦੇ ਆ, ਉਹਨਾਂ ਨੇ ਵੀ ਤੁਰਲੇ ਵਾਲੀ ਪੱਗ ਬੱਧੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਅੱਜ ਵੀ ਇੱਕ ਚੌਧਰੀ ਜਿਹੜਾ ਪਾਕਿਸਤਾਨ ਦਾ ਕੋਈ ਵੀ ਚੌਧਰੀ ਹੈ, ਉਹਦੇ ਕਹਿੰਦੇ ਸ਼ਮਲੇ ਵਾਲੀ ਪੱਗ ਬੱਝੀ ਹੁੰਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰ ਜਦੋਂ ਵਿਰੋਧਤਾ ਦੀ ਗੱਲ ਆਉਂਦੀ, ਉਦੋਂ ਕੱਲਾ ਸਿੱਖ ਹੀ ਵਿਰੋਧ ਕਿਉਂ ਕਰਦਾ? ਉਹ ਤੇ ਕਮਿਊਨਿਟੀ ਕਦੀ ਬੋਲੀ ਨਹੀਂ, ਭਾਵੇਂ ਕੋਈ ਬੰਨ ਲੇ ਕੋਈ ਨਾ ਬੰਨ ਲੇ।
ਅਸਲ ਦੇ ਵਿੱਚ ਪਤਾ ਕੀ, ਮੈਂ ਸਕੂਲਾਂ ਦੇ ਵਿੱਚ ਵੀ, ਕਾਲਜਾਂ ਦੇ ਵਿੱਚ ਜਦੋਂ ਲੈਕਚਰ ਦੇਣ ਜਾਂਦੇ ਸੀ ਜਾਂ ਹੁਣ ਵੀ ਜਾਈਦਾ ਤਾਂ ਬੱਚਿਆਂ ਨੂੰ ਦੱਸੀਦਾ ਵਾ, ਕਿਉਂਕਿ ਉੱਥੇ ਹਿੰਦੂ ਬੱਚੇ ਵੀ ਪੜ੍ਹਦੇ ਆ, ਵੀ ਦਸਤਾਰ ਸਾਡੇ ਨਾ ਵੀ ਦੇਸ਼ ਦਾ ਹੀ ਇੱਕ ਸਵੈਮਾਨ ਆ।
ਜੀ।
ਵੀ ਜਾਂ ਤੁਸੀਂ ਅਫਗਾਨ ਦੇਸ਼ਾਂ ਦੇ ਵਿੱਚ ਵੇਖ ਲਓ ਵੀ ਉਹ ਦਸਤਾਰ ਸਜਾਉਂਦੇ ਆ, ਤੇ ਦਸਤਾਰ ਜਿਹੜੀ ਆ ਉਹ ਇੱਕ ਬੜੀ ਵਧੀਆ ਪਰ ਸਾਡਾ ਜਿਹੜਾ ਗੁਰਬਾਣੀ ਦੇ ਵਿੱਚ ਵੀ ਦਸਤਾਰ ਸਾਬਤ ਸੂਰਤ ਦਸਤਾਰ ਸਿਰਾ ਜਾਂ ਪੱਕੇ ਤੌਰ ਤੇ ਕੇਸ ਢੱਕਣ ਦੀ ਜਿਹੜੀ ਗੱਲ ਆ, ਤੁਸੀਂ ਵੇਖੋਗੇ ਵੀ ਹਿੰਦੂ ਟੌਰ ਵਾਸਤੇ ਪੱਗ ਬੰਨ ਲੈਂਦਾ, ਲਾਹ ਵੀ ਲੈਂਦਾ ਜਿਹੜਾ ਹਿੰਦੂ ਵੀਰ ਹੁੰਦੇ ਆ। ਜਾਂ ਵੇਖਿਆ ਮੈਂ ਉਹ ਵਿਆਹ ਸ਼ਾਦੀ ਤੇ ਜ਼ਿਆਦੀ ਪੱਗ ਬੰਨਦੇ ਆ, ਇਹ ਤਾਂ ਬਹੁਤ ਘਟ ਗਿਆ ਉਹਨਾਂ 'ਚ ਟ੍ਰੈਂਡ, ਹਨਾ?
ਜੀ। ਜੀ।
ਠੀਕ ਹੈ, ਕੁਝ ਬੱਚੇ ਸਿੱਖਾਂ ਦੇ ਵੀ ਜਿਹੜੇ ਕਟਿੰਗ ਕਰਾ ਲੈਂਦੇ, ਨਹੀਂ ਦਸਤਾਰ ਸਜਾਉਂਦੇ, ਪਰ ਨਹੀਂ ਫਿਰ ਵੀ ਤੇ ਮੁਸਲਮਾਨਾਂ ਦੇ ਵਿੱਚ ਵੀ ਇਹਨੂੰ ਇੱਕ ਵਧੀਆ ਡਰੈਸ ਵਜੋਂ ਗਿਣਿਆ ਜਾਂਦਾ। ਪਰ ਜਿਹੜਾ ਇਹਨੂੰ ਹਾਰਟਲੀ ਦਿਲੋਂ ਜਜ਼ਬਾਤੀ ਤੌਰ ਤੇ ਆਪਣੇ ਸਰੀਰ ਦਾ ਜਿਹੜਾ ਅੰਗ ਮੰਨਿਆ ਨਾ, ਉਹ ਸਿੱਖਾਂ ਨੇ ਮੰਨਿਆ।
ਹਾਂ। ਮੈਂ ਉਹੀ ਕਹਿਣਾ ਵੀ ਇਹਦੇ ਪਿੱਛੇ ਕੀ ਕਾਰਨ ਹੈ, ਇਹ ਕਿਉਂ ਮੰਨਦੇ?
ਬਸ ਇਹੀ ਕਿਉਂਕਿ ਗੁਰਬਾਣੀ ਦੇ ਵਿੱਚ, ਗੁਰੂ ਸਾਹਿਬ ਦੇ ਹੁਕਮਾਂ ਦੇ ਵਿੱਚ ਦਸਤਾਰ ਤੇ ਕੇਸਾਂ ਦੀ ਸੰਭਾਲ ਵਾਸਤੇ ਸਿਰ ਤੇ ਦਸਤਾਰ, ਕੇਸਾਂ ਨੂੰ ਕੰਘਾ ਕਰਨਾ। ਮੈਂ ਦੱਸ ਰਿਹਾ ਵੀ ਦਿਲੋਂ ਜਜ਼ਬਾਤੀ ਤੌਰ ਤੇ ਸਿੱਖਾਂ ਨੇ ਦਸਤਾਰ ਨੂੰ ਆਪਣਾ ਅੰਗ ਤੇ ਪਹਿਚਾਣ ਮੰਨਿਆ ਵਾ। ਤੁਸੀਂ ਆਲ ਓਵਰ ਦੁਨੀਆ ਦਾ ਸਿਨੈਰੀਓ ਵੇਖ ਲਓ, ਦਸਤਾਰ ਜਿਹੜੀ ਆ ਉਹ ਅੱਜ ਸਿੱਖਾਂ ਕਰਕੇ ਜਾਣੀ ਜਾਂਦੀ ਆ।
ਬਿਲਕੁਲ।
ਸਰਦਾਰ ਰਵੀ ਸਿੰਘ ਦੀ ਦਸਤਾਰ ਆ, ਸਰਦਾਰ ਹਰਜੀਤ ਸਿੰਘ ਸੱਜਣ ਦੀ ਦਸਤਾਰ ਆ, ਹਨਾ, ਸਰਦਾਰ ਜਗਮੀਤ ਸਿੰਘ ਦੀ ਦਸਤਾਰ ਆ, ਢੇਸੀ ਸਾਹਿਬ ਦੀ ਆ, ਬੜੇ ਜਿਹੜੇ ਦਸਤਾਰਾਂ ਵਾਲੇ, ਇੱਥੋਂ ਤੱਕ ਕਿ ਸਰਦਾਰ ਮਨਮੋਹਨ ਸਿੰਘ, ਪੋਲੀਟੀਕਲ ਤੌਰ ਤੇ ਲੋਕਾਂ ਦੇ 100 ਵਫਾਦ ਹੋ ਸਕਦੇ ਆ, ਪਰ ਸਰਦਾਰ ਮਨਮੋਹਨ ਸਿੰਘ ਐਜ਼ ਏ ਭਾਰਤ ਦੇ ਪ੍ਰਧਾਨ ਮੰਤਰੀ ਤੌਰ ਤੇ ਜਦੋਂ ਦੁਨੀਆ 'ਚ ਵਿਚਰਦੇ ਸੀ ਤੇ ਦਸਤਾਰ ਜਿਹੜੀ ਆ ਉਹ ਉੱਥੇ ਜਾਂਦੀ ਸੀ।
ਬਿਲਕੁਲ ਬਿਲਕੁਲ। ਬਿਲਕੁਲ।
ਹਨਾ। ਸੋ ਇਹ ਆ ਵੀ ਸਾਡਾ ਜਿਹੜਾ ਸਬੰਧ ਆ ਉਹ ਦਸਤਾਰ ਨਾਲ ਸਾਡੇ ਪਹਿਰਾਵੇ ਨਾਲੋਂ ਨਹੀਂ, ਸਾਡੇ ਸਰੀਰ ਦੇ ਅੰਗਾਂ ਵਰਗਾ ਵਾ। ਸੋ ਇਸ ਕਰਕੇ ਜਿਹੜਾ ਵਾ, ਹਾਂ, ਉਹ ਹਾਂ।
ਜੀ। ਅਖੀਰ ਵਿੱਚ ਨਾ ਆਪਾਂ ਇਸ ਚੀਜ਼ ਨੂੰ ਸਮਝਣਾ ਚਾਹਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸੱਭਿਆਚਾਰ ਅਸੀਂ ਅੱਜ ਪਰੋਸਿਆ ਜਾ ਰਿਹਾ ਸਾਨੂੰ ਮੋਬਾਈਲ ਦੇ ਰਾਹੀਂ, ਗੀਤਾਂ ਰਾਹੀਂ ਜਾਂ ਵੀਡੀਓਜ਼ ਰਾਹੀਂ, ਹਨਾ, ਇਹਦਾ ਸਾਡੇ ਆਉਣ ਤੇ ਸਮਾਜ ਦੇ ਵਿੱਚ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਵੱਡਾ ਖਤਰਾ ਹੈ, ਤੇ ਜੇ ਆਪਾਂ ਨਾ ਸੁਧਰੇ ਤੇ ਇਹਦਾ ਨਤੀਜਾ ਕੀ ਹੋਊਗਾ ਤੇ ਇਹਦਾ ਹੱਲ ਕੀ ਹੋਊਗਾ?
ਬਿਲਕੁਲ ਬਿਲਕੁਲ। ਹਾਂਜੀ, ਪਹਿਲੀ ਤੇ ਗੱਲ ਆ ਖਤਰਾ, ਤੁਸੀਂ ਵੇਖ ਲਓ ਵੀ ਪਿਛਲੇ 15 ਸਾਲਾਂ ਦੇ ਬੱਚਿਆਂ ਦਾ ਰਹਿਣ ਸਹਿਣ, ਅੱਜ ਤੋਂ ਪਿੱਛੇ 15 ਸਾਲ ਚਲੇ ਜਾਓ, ਉਹਨਾਂ ਦੀਆਂ ਖੇਡਾਂ ਤੇ ਉਹਨਾਂ ਦਾ ਗੱਲਬਾਤ ਦਾ ਤਰੀਕਾ ਕਿਵੇਂ ਦਾ ਸੀ ਤੇ ਅੱਜ ਦੇ ਬੱਚਿਆਂ ਦਾ ਕਿਵੇਂ ਦਾ ਵਾ।
ਹੂੰ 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 ਹੂੰ
ਬਿਲਕੁਲ ਖਤਰਾ ਇਹੀ ਆ ਵੀ ਦਿਨੋਂ ਦਿਨ ਜਿਹੜਾ ਵਾ ਨੰਗੇਜਵਾਦ, ਲੱਚਰਤਾ, ਇਹ ਸਾਰਾ ਕੁਝ ਇਦਾਂ ਚੱਲਦਾ ਜਾ ਰਿਹਾ ਵਾ।
ਹੂੰ ਹੂੰ
ਖੁਦ ਸਤਿੰਦਰ ਸਰਤਾਜ ਨੇ ਮੰਨਿਆ ਮੀਡੀਏ ਦੇ ਵਿੱਚ, ਕਹਿੰਦਾ ਮੈਂ ਖੁਦ ਕਹਿੰਦਾ ਹੁੰਦਾ ਸੀ ਵੀ ਗੀਤ ਸੰਗੀਤ ਇੱਕ ਸੁਣਨ ਦਾ ਤੇ ਆਨੰਦ ਲੈਣ ਦਾ ਵਿਸ਼ਾ, ਪਰ ਕਹਿੰਦਾ ਕੋਈ ਆਨੰਦ ਨਹੀਂ ਆ, ਸਾਡੇ ਬੋਲੇ ਹਰਫਾਂ ਦਾ ਪੂਰਾ ਅਸਰ ਦੁਨੀਆ ਤੇ ਹੁੰਦਾ, ਖਾਸ ਕਰਕੇ ਨੌਜਵਾਨੀ ਤੇ ਹੁੰਦਾ।
ਹਾਂ, ਬਿਲਕੁਲ। ਹੂੰ ਹੁੰਦਾ ਹੈ।
ਠੀਕ ਆ, ਨੌਜਵਾਨੀ ਉਸ ਰਾਹ ਤੁਰਦੀ ਆ, ਇਸ ਕਰਕੇ ਸਾਨੂੰ ਸੰਕੋਚ ਕੇ ਬੋਲਣਾ ਚਾਹੀਦਾ।
ਹੂੰ ਹੂੰ
ਇੱਕ ਦੋ ਗੱਲਾਂ ਮੈਂ ਹਰਭਜਨ ਮਾਨ ਦੀਆਂ ਵੀ ਸੁਣੀਆਂ, ਉਹਨੇ ਅਖਾੜੇ ਦੇ ਵਿੱਚ ਕਹੀਆਂ, ਚਲੋ ਲਗਭਗ ਉਹਦਾ ਠੀਕ ਠਾਕ।
ਹੂੰ ਹਾਂ ਹਾਂ,
ਸੋ ਇਸ ਕਰਕੇ ਇਹਦਾ ਖੁਦ ਕਲਾਕਾਰ ਹੁਣ ਮੰਨਣ ਲੱਗ ਪਏ ਆ।
ਮੰਨਣ ਲੱਗ ਪਿਆ।
ਸਾਨੂੰ ਪ੍ਰਚਾਰਕਾਂ ਨੂੰ ਤੇ ਲੋਕ ਕਹੂਗਾ ਵੀ ਇਹ ਬਾਬੇ ਧਾਰਮਿਕਤਾ ਦਾ ਰੌਲਾ ਪਾਉਂਦੇ ਆ ਜੀ, ਇਹ ਲੋਕਾਂ ਨੂੰ ਇਹਨਾਂ ਦਾ ਕੰਮ ਹੀ ਇਹ ਆ, ਪਰ ਖੁਦ 5-7 ਕਲਾਕਾਰਾਂ ਦੇ ਮੈਂ ਬਾਈਟ ਸੁਣੇ ਆ ਜਿਹੜਾ ਉਹਨਾਂ ਨੇ ਖੁਦ ਮੰਨਿਆ।
ਹੂੰ
ਸੋ ਇਸ ਕਰਕੇ ਆਪਾਂ ਭਾਈ ਸਾਰਿਆਂ ਨੂੰ ਆਪਾਂ ਇਹ ਗੱਲ ਕਹਿੰਦੇ ਆ ਵੀ ਵੇਖੋ ਚੰਗਾ ਗਾਓ ਤੁਸੀਂ, ਘੱਟੋ ਘੱਟ ਕਲਾਕਾਰ ਇੰਨਾ ਤਾਂ ਸੋਚਣ ਵੀ ਉਹ ਗੀਤ ਗਾਈਏ, ਕੱਲ ਨੂੰ ਜਦੋਂ ਤੁਹਾਡੇ ਬੈੱਡਰੂਮ 'ਚ ਬੈਠੀ ਤੁਹਾਡੀ ਬੱਚੀ ਸੁਣੇ ਤੇ ਕਿਤੇ ਤੁਹਾਨੂੰ ਇਹ ਨਾ ਕਹਿ ਦੇਵੇ ਵੀ ਪਾਪਾ ਜੀ, ਪਿਤਾ ਜੀ, ਇਹ ਕੀ ਗਾਇਆ।
ਹੂੰ ਨਹੀਂ, ਇਹ ਤਾਂ ਬਿਲਕੁਲ ਨਾਰਮਲ ਗੱਲਾਂ ਨੇ। ਹੂੰ ਇਹ ਕੀ ਗਾਇਆ ਸੀ? ਬਿਲਕੁਲ।
ਸੋ ਇਹਦਾ ਹੱਲ ਇਹ ਆ ਵੀ ਸਮਾਜ ਸੂਝਵਾਨ ਹੋਵੇ, ਮਾਤਾ ਪਿਤਾ ਸੂਝਵਾਨ, ਪਦਾਰਥਵਾਦ ਦਾ ਯੁੱਗ ਆ। ਅੱਜ ਹਰ ਬੰਦਾ ਚਾਹੁੰਦਾ ਅਸੀਂ ਜਲਦੀ ਜਲਦੀ ਸੈੱਟ ਹੋ ਜਾਈਏ, ਜਲਦੀ ਜਲਦੀ ਪੈਸਾ ਇਕੱਠਾ ਕਰ ਲਈਏ, ਪਰ ਜਿਹੜੀਆਂ ਪੁਰਾਣੇ ਸਮਿਆਂ ਦੇ ਵਿੱਚ ਦਾਦੀਆਂ, ਚਾਚੀਆਂ, ਤਾਈਆਂ, ਮਾਵਾਂ, ਪਿਤਾ, ਚਾਚੇ, ਤਾਏ ਆਪਣੇ ਬੱਚਿਆਂ ਨੂੰ ਨਾਲ ਨਾਲ ਘਰ ਦੇ ਕੰਮਾਂ 'ਚ ਲਾਉਂਦੇ ਸੀ ਤੇ ਨਾਲ ਨਾਲ ਜਿਹੜੇ ਗੁਣ ਸੀ ਉਹ ਦਿੰਦੇ ਸੀ, ਜਿਹੜੀ ਸਿੱਖਿਆ ਦਿੰਦੇ ਸੀ, ਉਹ ਸਿੱਖਿਆ ਹੀ ਜਿਹੜੀ ਆ ਮਾਤਾ ਪਿਤਾ ਦੀ ਜਿਹੜੀ ਸਹੀ ਸਿੱਖਿਆ ਵਾ, ਇਹਦੋਂ ਵੱਡਾ ਕੋਈ ਇਲਾਜ ਨਹੀਂ ਆ।
ਹੂੰ ਦਿੰਦੇ ਸੀ। ਹੂੰ
ਤੁਸੀਂ ਬੱਚੇ ਦੇ ਅੰਦਰ ਕੁਝ ਵੀ ਘੋਲ ਕੇ ਨਹੀਂ ਪਾ ਸਕਦੇ।
ਹੂੰ ਬਿਲਕੁਲ।
ਤਿੰਨ ਥਾਵਾਂ ਨੇ ਜਿੱਥੋਂ ਬੱਚੇ ਨੇ ਸਿੱਖਿਆ ਲੈਣੀ ਆ: ਸਕੂਲ, ਧਰਮ ਸਥਾਨ, ਠੀਕ ਹੈ ਜੀ, ਤੇ ਘਰ। ਜਿੱਥੇ ਜਿੱਥੇ ਸਕੂਲ, ਧਰਮ ਸਥਾਨ ਤੇ ਘਰੋਂ ਚੰਗੀ ਸਿੱਖਿਆ ਮਿਲੂਗੀ, ਉਹ ਸਮਾਜ ਚੰਗਾ ਹੋਊਗਾ। ਜਿੱਥੇ ਜਿੱਥੇ ਸਕੂਲ, ਧਰਮ ਸਥਾਨ ਤੇ ਘਰ ਦੇ ਵਿੱਚ ਚੰਗੀ ਸਿੱਖਿਆ ਨਹੀਂ ਦਿੱਤੀ ਜਾਊਗੀ, ਉਹ ਸਮਾਜ ਜਿਹੜਾ ਵਾ ਫਿਰ ਏਦਾਂ ਦਾ ਹੀ ਜਿਹੜਾ ਸਾਹਮਣੇ ਆਊਗਾ। ਸੋ ਇਹ ਤਿੰਨ ਸੰਸਥਾਵਾਂ ਮੁੱਖ ਰੋਲ ਅਦਾ ਕਰਦੀਆਂ। ਤੇ ਤੁਸੀਂ ਵੇਖੋ, ਸਕੂਲਾਂ ਦੇ ਵਿੱਚ ਗੰਦੇ ਤੋਂ ਗੰਦੇ, ਭੈੜੇ ਤੋਂ ਭੈੜੇ ਗੀਤਾਂ ਤੇ ਬੱਚਿਆਂ ਨੂੰ ਡਾਂਸ ਕਰਾਇਆ ਜਾਂਦਾ। ਠੀਕ ਹੈ, ਸਕੂਲ ਦਾ ਕਲਚਰਲ ਪ੍ਰੋਗਰਾਮ ਕਿਵੇਂ ਦਾ ਹੁੰਦਾ, ਇਹ ਚੈੱਕ ਕਰੋ ਤੁਸੀਂ। ਬਿਲਕੁਲ। ਅੱਜ ਕੱਲ੍ਹ ਤਾਂ ਅਸੈਂਬਲੀ ਦੇ ਵਿੱਚ, ਸਕੂਲਾਂ ਦੇ ਵਿੱਚ ਵੀ ਡਾਂਸ ਦੀਆਂ ਟ੍ਰੇਨਿੰਗ ਦਿੱਤੀਆਂ ਜਾ ਰਹੀਆਂ।
ਦਿੱਤੀਆਂ ਜਾ ਰਹੀਆਂ, ਬਿਲਕੁਲ।
ਤੇ ਕਾਲਜਾਂ ਦੇ ਵਿੱਚ ਵੱਖ-ਵੱਖ ਚੈਨਲਾਂ ਦੇ ਉਹ ਪ੍ਰੋਗਰਾਮ ਕਰਨ ਵਾਲੇ ਆ ਕੇ ਲੜਕੀਆਂ ਤੋਂ ਗਾਣੇ ਸੁਣਦੇ, ਉਹਨਾਂ ਦੇ ਨਾਲ ਨੱਚਦੇ ਆ। ਸੋ ਇਹਨਾਂ ਗੱਲਾਂ ਦਾ ਅਸਰ ਬਹੁਤ ਹੋ ਰਿਹਾ ਵਾ। ਠੀਕ ਹੈ, ਤੁਸੀਂ ਇਹ ਵੀਡੀਓ ਵੇਖਦੇ ਵੇਖਦੇ ਅੱਗੇ ਕਰ ਦੇਣੀ ਆ ਵੀ ਚਲੋ ਕੁਝ ਹੋਰ ਸੁਣਦੇ ਆ, ਇਹਨਾਂ ਦਾ ਤੇ ਕੰਮ ਹੀ ਏਦਾਂ ਭਾਸ਼ਣ ਦੇਣਾ, ਪਰ ਇਹ ਮੁੱਦਾ ਬੜਾ ਸੰਜੀਦਾ ਵਾ। ਆਪਣੇ ਬੱਚਿਆਂ ਨੂੰ ਚੰਗਾ ਪਾਣੀ ਪਾਓ। ਬਿਲਕੁਲ। ਤੇ ਉਹ ਚੰਗੇ ਦਰਖਤ ਬਣਨ, ਚੰਗੇ ਫਲ ਅੱਗੇ ਸੰਸਾਰ ਦੇ ਵਿੱਚ ਵੰਡਣ। ਬਿਲਕੁਲ। ਸੋ ਇਹ ਜਿਹੜਾ ਸਾਡਾ ਮੁੱਖ ਆ, ਮੈਂ ਇਸ ਚੈਨਲ ਦੇ ਮਾਧਿਅਮ ਰਾਹੀਂ ਇਹ ਬੇਨਤੀ ਕਰਨਾ ਚਾਹੁੰਦਾ, ਜਿੰਨੇ ਵੀ ਗੀਤ ਸੰਗੀਤ ਵਾਲੇ ਆ ਜਾਂ ਜਿੰਨੇ ਵੀ ਇਹ ਆ, ਆਪਾਂ ਚੰਗਾ ਗਾਈਏ, ਉਹ ਗੱਲਾਂ ਛੱਡ ਦਈਏ ਜਿਹੜੀਆਂ ਘਸੀਆਂ ਪਿਟੀਆਂ। ਨਹੀਂ ਜੀ, ਪਹਿਲਾਂ ਵੀ ਗੰਦ ਬੋਲਿਆ ਜਾਂਦਾ ਸੀ, ਹੁਣ ਵੀ ਗੰਦ ਬੋਲਿਆ ਜਾਂਦਾ, ਇਹਦਾ ਮਤਲਬ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਗੰਦ ਬੋਲਿਆ ਜਾਊਗਾ। ਸੋ ਇਹ ਸਰਕਾਰਾਂ ਨੂੰ, ਜ਼ਿੰਮੇਵਾਰ ਬੰਦਿਆਂ ਨੂੰ, ਜ਼ਿੰਮੇਵਾਰ ਸੰਸਥਾਵਾਂ ਨੂੰ ਇਹਨਾਂ ਗੱਲਾਂ ਦਾ ਜਿਹੜਾ ਇਨੀਸ਼ੀਏਟਿਵ ਲੈਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਸੋ ਸੰਗਤ ਜੀ, ਅੱਜ ਦੀਆਂ ਵਿਚਾਰਾਂ ਜਿਹੜੀਆਂ ਅਸੀਂ ਕੀਤੀਆਂ ਪੰਜਾਬੀ ਸੱਭਿਆਚਾਰ ਤੇ ਸਿੱਖ ਸੱਭਿਆਚਾਰ ਤੇ, ਤੇ ਅਸੀਂ ਕਿਸੇ ਦੇ ਹੱਕ ਵਿੱਚ ਨਹੀਂ, ਨਾ ਅਸੀਂ ਕਿਸੇ ਦੇ ਵਿਰੋਧ ਦੇ ਵਿੱਚ ਆ। ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਜੋ ਕੁਝ ਅੱਜ ਕੱਲ੍ਹ ਸਮਾਜ ਦੇ ਵਿੱਚ ਪਰੋਸਿਆ ਜਾ ਰਿਹਾ ਹੈ ਨਾ, ਉਸ ਚੀਜ਼ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਕਰੀਏ ਵੀ ਆਹ ਜਿਹੜੀਆਂ ਚੀਜ਼ਾਂ ਇਹ ਸਾਡੇ ਆਉਣ ਵਾਲੇ ਭਵਿੱਖ ਵਾਸਤੇ ਖਤਰੇ ਦੀ ਘੰਟੀ ਹੈ। ਮੋਬਾਈਲ ਦੀ ਵਰਤੋਂ ਜਿਹੜੀ ਆ, ਉਹ ਜ਼ਰੂਰ ਚੈੱਕ ਕਰੋ ਕਿ ਤੁਹਾਡੇ ਬੱਚੇ ਕੀ ਵੇਖ ਰਹੇ। ਜਿਹੜੇ ਘੱਟੋ ਘੱਟ 10 ਤੋਂ 17-18 ਸਾਲ ਦੀ ਉਮਰ ਦੇ ਵਿੱਚ ਦੇ ਬੱਚੇ ਆ ਨਾ, ਉਹਨਾਂ ਦੇ ਮੋਬਾਈਲ ਜ਼ਰੂਰ ਚੈੱਕ ਕਰਿਆ ਕਰੋ। ਠੀਕ ਹੈ, ਪ੍ਰਾਈਵੇਸੀ ਹਰ ਇੱਕ ਬੰਦੇ ਦੀ ਹੁੰਦੀ ਹੈ, ਪਰ ਕਿਤੇ ਨਾ ਕਿਤੇ ਮਾਂ-ਬਾਪ ਨੂੰ ਇਹ ਵੇਖਣਾ ਚਾਹੀਦਾ ਵੀ ਸਾਡੇ ਬੱਚੇ ਮੋਬਾਈਲ ਤੋਂ ਕੀ ਵੇਖ ਰਹੇ ਨੇ, ਕੀ ਕੋਈ ਗਲਤ ਵੈਬਸਾਈਟ ਤੇ ਨਹੀਂ ਖੋਲ੍ਹ ਕੇ ਬੈਠੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ, ਇਹ ਜ਼ਰੂਰ ਚੈੱਕ ਕਰਨ ਦੀ ਲੋੜ ਹੈ। ਤੇ ਸੱਭਿਆਚਾਰ ਨੂੰ ਗੰਧਲਾ ਨਾ ਕਰੋ। ਸਾਡਾ ਅਮੀਰ ਸੱਭਿਆਚਾਰ ਸੀ, ਪੰਜਾਬੀ ਸੱਭਿਆਚਾਰ ਇੱਕ ਅਮੀਰ ਵਿਰਸਾ ਸੀ। ਤੇ ਕਿਸੇ ਨੇ ਕਿਹਾ ਸੀਗਾ ਵੀ ਜੇ ਕਿਸੇ ਨੂੰ ਪਛਾਣਨਾ ਹੋਵੇ ਨਾ ਵੀ ਆਉਣ ਵਾਲਾ ਭਵਿੱਖ ਇਹਨਾਂ ਦਾ ਕੀ ਹੋਊਗਾ, ਤੇ ਉਹ ਵਿਗਿਆਨੀ ਨੇ ਇੱਕ ਬੜੀ ਸੋਹਣੀ ਟਿੱਪਣੀ ਕੀਤੀ ਵੀ ਉਹਦੇ ਗੀਤ ਸੰਗੀਤ ਤੋਂ ਪਤਾ ਲਾਇਆ ਜਾ ਸਕਦਾ ਵੀ ਇਹਨਾਂ ਦਾ ਆਉਣ ਵਾਲਾ ਸਮਾਂ ਜਿਹੜਾ ਉਹ ਇਹਨਾਂ ਦਾ ਭਵਿੱਖ ਕੀ ਹੋਊਗਾ। ਸੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ ਪੰਜਾਬੀ ਸੱਭਿਆਚਾਰ ਦੇ ਨਾਲ ਨਾਲ ਜੋ ਹੋ ਰਹੀਆਂ ਵਧੀਕੀਆਂ ਨੇ, ਉਹਨੂੰ ਲੋਕਾਂ ਸਾਹਮਣੇ ਰੱਖਿਆ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਤਾਂ ਜੋ ਤੁਹਾਡੇ ਤੱਕ ਸਹੀ ਜਾਣਕਾਰੀ ਜਿਹੜੀ ਪਹੁੰਚੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ Surkhab Tv. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।